ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰੇਡੀਓ ਤੇ Punjabi Tv U S A ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ ਪ੍ਰੋਗਰਾਮ ਖਬਰ ਤੇ ਨਜ਼ਰ ਦੇ ਵਿੱਚ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਜਿੱਥੇ ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਅਹਿਮ ਖਬਰਾਂ ਤੇ ਚਾਨਣਾ ਪਾਈਦਾ ਹੈ, ਉੱਥੇ ਹੀ ਇਹਨਾਂ ਸਾਰੀਆਂ ਖਬਰਾਂ ਦਾ ਵਿਸ਼ਲੇਸ਼ਣ ਕਰਨ ਦੇ ਲਈ ਸਾਥ ਹੁੰਦਾ ਹੈ ਸੀਨੀਅਰ ਪੱਤਰਕਾਰ ਮਿੰਟੂ ਗੁਰਸਰੀਆ ਜੀ ਦਾ। ਸੋ ਕਰਦੇ ਹਾਂ ਪ੍ਰੋਗਰਾਮ 'ਚ ਉਹਨਾਂ ਦਾ ਸਵਾਗਤ। ਬਹੁਤ-ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ ਗੁਰਪ੍ਰੀਤ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਸਪਾਂਸਰਸ ਨੇ ਖਾਲਸਾ ਇੰਸ਼ੋਰੈਂਸ, ਲੰਬੇ ਸਮੇਂ ਤੋਂ ਇੰਸ਼ੋਰੈਂਸ ਦੇ ਖੇਤਰ 'ਚ ਸੇਵਾਵਾਂ ਨਿਭਾ ਰਹੇ ਨੇ। ਸੰਪਰਕ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਟਿਰਕਿਆਣਾ ਇਮੀਗ੍ਰੇਸ਼ਨ ਲਾ ਫਰਮ ਜੇ ਟਿਰਕਿਆਣਾ ਹੋਣਾ ਨਾਲ ਸੰਪਰਕ ਕਰ ਸਕਦੇ ਹੋ ਜੇਕਰ ਇਮੀਗ੍ਰੇਸ਼ਨ ਬਾਬਤ ਕਿਸੇ ਤਰ੍ਹਾਂ ਦੀ ਸਲਾਹ ਕਰਨੀ ਹੈ। ਕ੍ਰਿਸ਼ਨ ਧਨੋਤਾ Yuba City, Baljinder Singh Nijjar Woodland, G N lube ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਸ ਦਾ ਕੰਮ ਤਸੱਲੀ ਬਖਸ਼ ਕਰਦੇ ਨੇ। ਤੁਸੀਂ ਇਹਨਾਂ ਦੇ ਕੋਲੋਂ ਨਵੇਂ ਪੁਰਾਣੇ ਟਾਇਰ ਵੀ ਖਰੀਦ ਸਕਦੇ ਹੋ। ਲੋਕੇਸ਼ਨ ਸੈਂਟਾ ਨੇਲਾ ਦੇ ਵਿੱਚ ਹੈ। ਨਿੰਮਾ ਸਹੋਤਾ ਹੋਣਾ ਦਾ ਨੰਬਰ ਹੈ ਦੋ ਸੌ ਨੌ ਦੋ ਸੌ ਸਤੱਤਰ ਸਿਫਰ ਇੱਕ ਸੌ ਤੇਰਾਂ। ਜਸਵਿੰਦਰ ਸਿੰਘ ਨਾਗਰਾ ਰੋਜ਼ਵੈਲ, ਅਵਤਾਰ ਸਿੰਘ ਸੰਘਾ Yuba City, Baldev Singh Kang Yuba City. ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਾਰੇ ਸਪਾਂਸਰਸ ਦਾ। ਇਸ ਤੋਂ ਬਾਅਦ ਖਬਰਾਂ ਦਾ ਕਰਦੇ ਹਾਂ ਜੀ ਰੁਖ। ਸਭ ਤੋਂ ਪਹਿਲੀ ਖਬਰ ਤੇ ਜੇਕਰ ਆਪਾਂ ਚੱਲੀਏ ਤਾਂ ਲੱਗਦਾ ਹੈ ਕਿ ਕਾਂਗਰਸ ਸ਼ਾਇਦ ਨੋਟਿਸ ਨੋਟਿਸ ਹੀ ਖੇਡ ਖੇਡ ਰਹੀ ਹੈ। ਨੋਟਿਸਾਂ ਦੇ ਹਾਰ ਬਣਾਉਣੇ ਪੈ ਜਾਣਗੇ ਇਹਨਾਂ ਨੂੰ ਗਲ ਚ ਪਾਉਣ ਲਈ ਲੱਗਦਾ, ਕਿਉਂਕਿ ਤਰਨਤਾਰਨ ਇਲੈਕਸ਼ਨ ਜਦੋਂ ਤੋਂ ਆਈ ਹੈ, ਪਹਿਲਾਂ ਤਾਂ ਪ੍ਰਧਾਨ ਸਾਹਿਬ ਨੇ ਪਹਿਲੀ ਟਿੱਪਣੀ ਕੀਤੀ ਖਾਲਿਸਤਾਨ ਨੂੰ ਲੈ ਕੇ, ਉਸ ਦਾ ਵਿਰੋਧ ਹੋਇਆ। ਉਸ ਤੋਂ ਬਾਅਦ ਉਹਨਾਂ ਨੇ ਬੂਟਾ ਸਿੰਘ ਵਾਲੇ ਮੁੱਦੇ ਨੂੰ ਲੈ ਕੇ ਜਦੋਂ ਉਹਨਾਂ ਦੀ ਟਿੱਪਣੀ ਆਉਂਦੀ ਹੈ, ਫਿਰ ਉਹ ਖਾਸਾ ਸੁਰਖੀਆਂ ਬਟੋਰਦੇ ਨੇ। ਫਿਰ ਭਾਈ ਜੈਤਾ ਜੀ ਦੀ ਤਸਵੀਰ ਲਾਉਣ ਵਾਲਾ ਹੁਣ ਮਾਮਲਾ ਖਾਸਾ ਉੱਠ ਗਿਆ। ਕੱਲ ਵੀ ਤੁਸੀਂ ਇਸ ਤੇ ਚਾਨਣਾ ਪਾਇਆ ਸੀ ਤੇ ਅੱਜ ਇਸ ਮਾਮਲੇ ਦੇ ਵਿੱਚ ਕਹਿੰਦੇ ਕਾਰਵਾਈ ਹੋਈ ਹੈ ਜੀ।
ਦੇਖੋ, ਜਿਹੜਾ ਬੂਟਾ ਸਿੰਘ ਮਾਮਲੇ ਦਾ ਤਾਲੁਕ ਹੈ ਨਾ, ਉਹ ਤੇ ਮੇਰੇ ਖਿਆਲ ਦੇ ਨਾਲ ਜਾਨ ਛੁੱਟ ਗਈ। ਕਿਉਂ?
ਜੀ।
ਕਿਉਂਕਿ ਉਹ ਤੇ ਜਦੋਂ ਹੁਣ ਐਸਸੀ ਕਮਿਸ਼ਨ ਦੇ ਕੋਲ ਇਹਨਾਂ ਦਾ ਵਕੀਲ ਚਲਾ ਗਿਆ, ਉਹ ਕਹਿ ਕਿ ਜਦੋਂ ਜ਼ਿਮਨੀ ਚੋਣ ਲੰਘ ਜਾਏਗੀ ਅਸੀਂ ਵੇਖਾਂਗੇ ਵੀ ਪੇਸ਼ ਹੋਣਾ ਹੈ। ਤਾਂ ਮਤਲਬ ਉਹ ਤੇ ਸਾਫ਼ ਹੈ, ਕਿਉਂਕਿ ਉਧਰੋਂ ਚੋਣ ਕਮਿਸ਼ਨ ਨੇ ਕਹਿ ਦਿੱਤਾ ਕਿ ਗੜ੍ਹੀ ਸਾਹਿਬ ਤੁਸੀਂ ਥੋੜਾ ਜਿਹਾ ਆਪਣੇ ਆਪ ਨੂੰ ਬ੍ਰੇਕ ਲਾ ਕੇ ਰੱਖੋ, ਕੰਮ ਕਸੂਤਾ ਜਿਹਾ। ਉਧਰ ਦੂਜੇ ਪਾਸੇ ਜੇ ਆਪਾਂ ਵੇਖੀਏ, ਚਲੋ ਇਹ ਤੇ ਠੀਕ ਹੋ ਗਿਆ ਮਾਮਲਾ। ਹੁਣ ਤੁਸੀਂ ਬੀਤੇ ਦੋ ਦਿਨਾਂ ਤੋਂ ਦੇਖੋਗੇ ਤਾਂ ਇਹ ਇੰਨਾ ਜ਼ਿਆਦਾ ਨਹੀਂ ਆਇਆ ਜ਼ੇਰੇ ਚਰਚਾ। ਹੁਣ ਜੇ ਤੁਸੀਂ ਆਹ ਗੱਲ ਵੇਖੋਗੇ ਤਾਂ ਇਹਨਾਂ ਨੇ ਮੇਰੇ ਖਿਆਲ ਦੇ ਨਾਲ, ਚਲੋ ਕੋਈ ਜਾਣ ਕੇ ਤਾਂ ਨਹੀਂ ਕਰਦਾ, ਅੱਜ ਕੱਲ ਕੀ ਚੱਕਰ ਆ ਕਿ ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਉਹ ਨਾ ਹਾਇਰ ਕੀਤਾ ਜਾਂਦਾ, ਕੋਈ ਬੰਦਾ ਕਰ ਲਿਆ, ਕੋਈ ਕੰਪਨੀਆਂ ਕਰ ਲਈਆਂ। ਮੈਂ ਇਹ ਕੋਈ ਕਿਸੇ ਨੂੰ ਜਸਟੀਫਿਕੇਸ਼ਨ ਜਾਂ ਕੋਈ ਮਾਮਲਾ ਜਸਟੀਫਾਈਬਲ ਬਣਾਉਣ ਦੀ ਗੱਲ ਨਹੀਂ ਕਰ ਰਿਹਾ। ਮੈਂ ਇੱਕ ਤਾਂ ਕਿਉਂਕਿ ਤੁਸੀਂ ਵੀ ਇਸੇ ਫੀਲਡ ਦੇ ਵਿੱਚ ਹੋ, ਤੁਸੀਂ ਵੀ ਸਹਿਮਤ ਹੋਵੋਗੇ ਕਿ ਅੱਜ ਕੱਲ ਕੀ ਹੈ ਕਿ ਆਪ ਇਹ ਕੁਝ ਨਹੀਂ ਕਰਦੇ ਹੈ, ਚਾਹੇ ਲੀਡਰ ਹੋਣ ਚਾਹੇ ਲੋਕ ਹੋਣ, ਸਾਰਾ ਕੁਝ ਹਾਇਰ।
ਜੀ। ਹੂੰ।
ਵਿਆਹ ਕਰਨਾ, ਹਲਦੀ ਦੀ ਰਸਮ ਕਰਨੀ ਹੈ ਜੀ, ਉਹ ਵੀ ਉਹ ਸਾਰਾ ਕੁਝ ਕਰਨ ਜੀ ਪੈਲਸ ਵਾਲੇ।
ਜੀ।
ਫਲਾਣਾ ਕੁਝ ਕਰਨਾ ਜੀ, ਉਹ ਵੀ ਮੁੰਡੇ ਕੁੜੀਆਂ ਨੂੰ ਚਾਹੀਦਾ ਜੀ, ਬਾਈ ਬਾਈ ਸਾਰਾ ਕੁਝ ਉਹੀ ਕਰਨਾ ਰੈਡੀਮੇਡ। ਇਹ ਅੱਜ ਕੱਲ ਕੀ ਆ ਕਿ ਬਸ ਚਾਰ ਫੋਟੋਆਂ ਭੇਜੀਆਂ, ਆ ਆ ਕਰਨਾ ਜੀ। ਉਹ ਤੁਹਾਨੂੰ ਪਤਾ ਅੱਜ ਕੱਲ ਗ੍ਰਾਫਿਕ ਡਿਜ਼ਾਈਨਰ ਹੁੰਦੇ ਆ ਜਿਹੜੇ, ਜਾਂ ਇਹਨਾਂ ਦੀਆਂ ਜਿਹੜੀਆਂ ਟੀਮਾਂ ਹੁੰਦੀਆਂ ਨੇ, ਐਡੀਟਿੰਗ ਟੀਮਾਂ, ਉਹ ਹੀ ਇਹ ਮਟੀਰੀਅਲ ਤਿਆਰ ਕਰਦੀਆਂ
ਜੀ।
ਤਾਂ ਜਦੋਂ ਤੁਸੀਂ ਕਿਸੇ ਕੰਪੇਨ ਦੇ ਮਤਲਬ ਕਿ ਮਾਸਟਰ ਬੰਦੇ ਨੂੰ ਨਹੀਂ ਵਿੱਚ ਰੱਖਣਾ, ਕੋਈ ਚੱਜ ਦੀ ਕਮੇਟੀ ਨਹੀਂ ਬਣਾਉਣੀ ਜਿਹਨੇ ਤੁਹਾਡੀ ਪ੍ਰਚਾਰ ਸਮੱਗਰੀ ਡਿਜ਼ਾਈਨ ਕਰਨੀ ਹੈ, ਜਦੋਂ ਕੋਈ ਤੁਸੀਂ ਧਾਰਮਿਕ ਬੰਦਾ ਨਹੀਂ ਜਾਂ ਤੁਸੀਂ ਕੋਈ ਇਹੋ ਜਿਹੇ ਖੇਤਰ ਦਾ ਕੋਈ ਹਾਇਰ ਕਰਕੇ ਰੱਖੋ ਕਿ ਵਿਵਾਦਾਂ ਤੋਂ ਬਚਿਆ ਜਾਵੇ, ਜਦੋਂ ਇਹੋ ਜਿਹੀਆਂ ਹਰਕਤਾਂ ਕਰਦੇ ਰਹਿਣਾ ਤੇ ਤੁਸੀਂ ਫਸੋਗੇ ਫਸੋਗੇ। ਤਾਂ ਗੱਲ ਇਹ ਕਿ ਭਾਈ ਜੈਤਾ ਜੀ ਦੀ ਤਸਵੀਰ ਲੀਡਰਾਂ ਦੀ ਤਸਵੀਰ ਦੇ ਥੱਲੇ ਲੱਗਣ ਤੋਂ ਵਿਵਾਦ ਹੋ ਗਿਆ। ਐਸਾ ਵਿਵਾਦ ਅੱਗੇ ਅਸੀਂ ਅਕਾਲੀ ਰਾਜ 'ਚ ਵੀ ਵੇਖਿਆ, ਜਿਸ ਵੇਲੇ ਆਮ ਆਦਮੀ ਪਾਰਟੀ ਫਾਈਟ ਕਰ ਰਹੀ ਸੀਗੀ, ਲੜਾਈ ਲੜ ਰਹੀ ਸੀਗੀ ਆਪਣੇ ਆਪ ਨੂੰ ਸਥਾਪਿਤ ਕਰਨ ਵਾਸਤੇ, ਤੇ ਇਹਨਾਂ ਨੇ ਮੈਨੀਫੈਸਟੋ ਤੇ ਸ਼ਾਇਦ ਦਰਬਾਰ ਸਾਹਿਬ ਦੀ ਫੋਟੋ ਲਾ ਕੇ ਆਪਦਾ ਚੋਣ ਨਿਸ਼ਾਨ ਲਾ ਦਿੱਤਾ ਸੀਗਾ, ਜਿੰਨਾ ਕੁ ਮੈਨੂੰ ਯਾਦ ਹੈ।
ਜੀ।
ਉਹ ਬਹੁਤ ਵੱਡਾ ਵਿਵਾਦ ਬਣ ਗਿਆ ਸੀ, ਬਹੁਤ ਹੀ ਵੱਡਾ ਵਿਵਾਦ ਬਣ ਗਿਆ ਸੀ।
ਜੀ।
ਕਿਉਂ? ਕਿਉਂਕਿ ਉਦੋਂ ਅਕਾਲੀ ਪਾਵਰ ਦੇ ਵਿੱਚ ਸਨ, ਉਦੋਂ ਐਸਜੀਪੀਸੀ ਸਭ ਕੁਝ, ਮਤਲਬ ਕਿ ਉਹ ਤੇ ਉਹਨਾਂ ਦੇ ਕੋਲ ਅੱਜ ਵੀ ਆ, ਤਾਂ ਉਹਨਾਂ ਨੇ ਬਹੁਤ ਬੁਰੀ ਤਰ੍ਹਾਂ ਇਹਨਾਂ ਨੂੰ ਘੇਰਿਆ ਸੀ ਤੇ ਇਹਨਾਂ ਦੀਆਂ ਨਕੀਰਾਂ ਨਿਕਲ ਗਈਆਂ ਸੀ।
ਜੀ।
ਸ਼ਾਇਦ ਤੁਸੀਂ ਉਦੋਂ ਜਰਨਲਿਜ਼ਮ ਨਾ ਹੋਵੋ, ਮੈਨੂੰ ਨਹੀਂ ਪਤਾ, ਪਰ ਉਸ ਵੇਲੇ ਸਾਨੂੰ ਪਤਾ ਕਿ ਇਹਨਾਂ ਨੇ ਕਿਵੇਂ ਖਹਿੜਾ ਛੁਡਾਇਆ ਸੀ।
ਹੂੰ। ਜੀ। ਜੀ।
ਇਹ ਆਡੀਅੰਸ ਚੋਂ ਬਹੁਤ ਸਾਰੇ ਲੋਕਾਂ ਨੂੰ ਪਤਾ ਹੋਏਗਾ ਕਿ ਉਦੋਂ ਇਹ ਧਾਰਮਿਕ ਤੌਰ ਤੇ ਸ਼ਾਇਦ ਪਹਿਲੀ ਵਾਰੀ ਇੰਨਾ ਕਸੂਤਾ ਫਸੇ ਸਨ ਕਿ ਇਹਨਾਂ ਨੂੰ ਉਦੋਂ ਇਹਨਾਂ ਦੇ ਨਾਲ ਇੱਥੇ ਭਗਵੰਤ ਮਾਨ ਹੋਰਾਂ ਦੇ ਨਾਲ ਚੰਗੇ ਤਗੜੇ ਲੀਡਰ ਹੁੰਦੇ ਸੀ, ਮੇਰੇ ਖਿਆਲ ਦੇ ਨਾਲ ਕੰਵਰ ਸੰਧੂ ਵੀ ਆ ਚੁੱਕੇ ਸਨ ਸ਼ਾਇਦ ਉਦੋਂ ਤੱਕ, ਜਿੰਨਾ ਕੁ ਮੈਨੂੰ ਯਾਦ ਆ।
ਜੀ।
ਤਾਂ ਮਤਲਬ ਕਿ ਮਸਾਂ ਹੀ ਖਹਿੜਾ ਛੁੱਟਿਆ ਸੀ ਇਹਨਾਂ ਦਾ।
ਜੀ।
ਤਾਂ ਉਹੀ ਗਲਤੀਆਂ ਤੋਂ ਜਦੋਂ ਤੁਸੀਂ ਸਬਕ ਹੀ ਨਹੀਂ ਲੈਣਾ, ਤਾਂ ਹੁਣ ਐਸਸੀ ਕਮਿਸ਼ਨ ਨੇ ਦੂਸਰਾ ਨੋਟਿਸ ਭੇਜ ਦਿੱਤਾ, ਕਿਉਂਕਿ ਪਹਿਲਾਂ ਜਿਹੜਾ ਰਾਜਾ ਵੜਿੰਗ ਵਾਲਾ ਮਾਮਲਾ ਸੀ ਉਹ ਗੜੀ ਸਾਹਿਬ ਦੇ ਵੱਸੋਂ ਬਾਹਰ ਹੋ ਗਿਆ ਥੋੜਾ ਜਿਹਾ। ਇੱਕ ਤੇ ਚੋਣ ਕਮਿਸ਼ਨ ਦਾ ਉਹਦੇ ਚ ਦਖਲ ਹੋ ਗਿਆ, ਤੇ ਸੈਕੰਡ ਚੀਜ਼ ਇਹ ਕਿ ਪਰਚਾ ਹੀ ਆਲਰੇਡੀ ਹੋ ਗਿਆ।
ਜੀ।
ਉਹ ਆਪਾਂ ਅੱਗੇ ਵੀ ਉਹਦੀ ਤਕਨੀਕੀ ਪੱਖ ਤੋਂ ਘੋਖ ਕੀਤੀ ਸੀਗੀ ਕਿ ਜਦੋਂ ਪਰਚਾ ਹੀ ਹੋ ਗਿਆ ਤੇ ਬਹੁਤਾ ਕੁਝ ਬਚਦਾ ਨਹੀਂ ਹੈ।
ਜੀ।
ਪਰ ਇਹਨਾਂ ਨੇ ਇਸ ਤਸਵੀਰ ਦੇ ਨਾਲ ਇੱਕ ਨਵਾਂ ਵਿਵਾਦ ਛੇੜ ਦਿਆ। ਤਾਂ ਮੈਨੂੰ ਲੱਗਦਾ ਕਿ ਅਲਟੀਮੇਟਲੀ ਜੇ ਦੇਖੀਏ ਤਾਂ ਤਰਨ ਤਾਰਨ ਦੇ ਵਿੱਚ ਕਾਂਗਰਸ ਨੇ ਸ਼ਾਇਦ ਠਾਣ ਲਿਆ ਕਿ ਆਪਾਂ ਬਹੁਤ ਬੁਰੀ ਤਰ੍ਹਾਂ ਆਪਦਾ ਨੁਕਸਾਨ ਕਰਨਾ ਹੈ, ਉਹ ਹੋ ਰਿਹਾ।
ਹੂੰ।
ਤੇ ਦੂਜੇ ਪਾਸੇ ਜੇ ਤੁਸੀਂ ਤਰਨ ਤਾਰਨ ਦੀ ਇਲੈਕਸ਼ਨ ਦੇਖੋਗੇ, ਉਹ ਉਹ ਤਾਂ ਬੜੀ ਗਰਮ ਹੋ ਰਹੀ ਹੈ। ਅੱਜ ਤੁਸੀਂ ਦੇਖੋ ਅਕਾਲੀਆਂ ਨੇ ਕਿਹਾ ਕਿ ਸਾਡੇ ਬੰਦੇ ਚੁੱਕ ਰਹੇ ਆ, ਧਰਨੇ ਲਾਏ ਉਹਨਾਂ ਨੇ, ਬਹੁਤ ਬੁਰਾ ਰੌਲਾ ਪਾਇਆ ਉਹਨਾਂ ਨੇ।
ਜੀ।
ਜਿਹੜਾ ਪੰਥਕ ਉਮੀਦਵਾਰ ਹੈ ਮਨਦੀਪ ਸਿੰਘ, ਉਹ ਉਹਦਾ ਕੰਪੇਨ ਵੀ ਕੰਮ ਖਿੱਚੀ ਜਾ ਰਿਹਾ।
ਜੀ।
ਜੀ, ਜੀ।
ਸਾਇਲੈਂਟਲੀ ਉਹ ਵੀ ਅੱਗੇ ਵਧ ਰਹੇ ਨੇ। ਅਕਾਲੀ ਦਲ ਬਾਦਲ ਦੇ ਨਾਲ ਜੇ ਅੱਜ ਇੰਨੀ ਘੈਂਸ ਘੈਂਸ ਚੱਲ ਰਹੀ ਹੈ ਸੱਤਾਧਾਰੀ ਧਿਰ ਦੀ, ਤਾਂ ਸ਼ਾਇਦ ਸੱਤਾਧਾਰੀ ਧਿਰ ਨੂੰ ਉਹਨਾਂ ਦਾ ਵੀ ਡਰ ਹੋ ਰਿਹਾ। ਇਹਦਾ ਮਤਲਬ ਹੈ ਕਿ ਇਹ ਜਿਹੜੀਆਂ ਤੰਜ਼ੀਮਾਂ ਨੇ, ਇਹਨਾਂ ਦੇ ਉਮੀਦਵਾਰ ਆ, ਉਹ ਥੋੜਾ ਗਰੋ ਕਰ ਰਹੇ ਆ, ਪਰ ਉਹ ਗਰੋ ਕਰ ਰਹੇ, ਤੁਸੀਂ ਖੁਦ ਨੂੰ ਸਲੋ ਕਰ ਲਿਆ।
ਜੀ।
ਪਹਿਲਾਂ ਭੱਜੇ ਮੈਂ ਕਾਫੀ ਵਧੀਆ ਕੰਮ ਕੀਤਾ ਸੀ ਇਹਨਾਂ ਨੇ।
ਹੂੰ।
ਤਰਨਤਾਰਨ ਜੇ ਤੁਸੀਂ ਸ਼ਹਿਰ ਦੀ ਗੱਲ ਕਰੋਗੇ, ਤੁਸੀਂ ਕਿਸੇ ਤੋਂ ਪੁੱਛ ਲੈਣਾ, ਮੇਰੇ ਤੇ ਯਕੀਨ ਨਾ ਕਰਨਾ ਕਿ ਕਾਂਗਰਸ ਉੱਤੇ ਅਪ ਹੋਈ ਸੀਗੀ ਦਿਨਾਂ ਦੇ ਵਿੱਚ।
ਜੀ।
ਅੱਜ ਵੀ ਜੇ ਤੁਸੀਂ ਦੇਖੋਗੇ ਕਾਂਗਰਸ ਦੀ ਮਜ਼ਬੂਤੀ ਹੈ ਸ਼ਹਿਰੀ ਵੋਟ ਦੇ ਵਿੱਚ, ਪਰੰਤੂ ਜੇ ਤੁਸੀਂ ਆਹ ਗੱਲਾਂ ਕਰੋਗੇ, ਆਹ ਹਰਕਤਾਂ ਕਰੋਗੇ, ਤਾਂ ਫਿਰ ਮੇਰੇ ਖਿਆਲ ਦੇ ਨਾਲ ਠੀਕ ਨਹੀਂ ਹੈ। ਪਤਾ ਨਹੀਂ ਕਿਉਂ ਮੈਚੁਰ ਲੀਡਰਸ਼ਿਪ ਆ ਇਹਦੇ ਚ। ਹੁਣ ਤੁਸੀਂ ਮੈਨੂੰ ਦੱਸੋ ਕੌਣ ਇਹਨਾਂ ਚ ਵੀ ਹੈਗਾ ਜਿਹੜਾ ਮੁੱਛ ਫੁੱਟ ਆ? ਪ੍ਰਤਾਪ ਸਿੰਘ ਬਾਜਵਾ, ਰੰਧਾਵਾ, ਚੰਨੀ, ਪ੍ਰਗਟ ਸਿੰਘ, ਦੱਸੋ ਕਿਹੜਾ ਹੈ? ਰਾਜਾ ਵੜਿੰਗ, ਸਾਰੇ ਹੀ ਧੁਨੰਤਰ ਬੰਦੇ ਆ ਜੀ। ਬਾਜਵੇ ਤੋਂ ਲੈ ਕੇ ਵੜਿੰਗ ਤੱਕ ਜੇ ਆਪਾਂ ਦੇਖੀਏ, ਸਾਰਿਆਂ ਦੇ ਬਹੁਤ ਵੱਡੇ ਤਜਰਬੇ ਆ।
ਜੀ।
ਕੋਈ ਦੋ ਵਾਰ ਦਾ ਐਮਐਲਏ, ਕੋਈ ਚਾਰ ਵਾਰ ਦਾ, ਕੋਈ ਮੈਂਬਰ ਪਾਰਲੀਮੈਂਟ ਰਹਿ ਚੁੱਕਾ, ਕੋਈ ਮੰਤਰੀ ਰਹਿ ਚੁੱਕਾ। ਸੋ ਇਸ ਕਰਕੇ ਇਹ ਚੀਜ਼ ਜਿਹੜੀ ਆ ਉਹ ਕਾਂਗਰਸ ਵਾਸਤੇ ਘਾਟੇਬੰਦੀ ਸਾਬਤ ਹੋ ਰਹੀ ਹੈ। ਤੁਹਾਨੂੰ ਇੱਕ ਹੋਰ ਨੋਟਿਸ ਜਿਹੜਾ ਉਹ ਇਹਨਾਂ ਨੂੰ ਭੇਜ ਦਿੱਤਾ ਗਿਆ। ਦੇਖੋ ਹੁਣ ਅੱਗੇ ਕਿਸ ਤਰ੍ਹਾਂ ਜਵਾਬ ਦਿੰਦੇ ਨੇ।
ਹੂੰ, ਜੀ। ਇਸ ਤੋਂ ਅੱਗੇ ਜੇਕਰ ਆਪਾਂ ਵਧੀਏ ਤਾਂ ਉਧਰ ਵਿਜੀਲੈਂਸ ਦੇ ਪਰਚੇ ਤੇ ਅਦਾਲਤ ਨੇ ਸਵਾਲ ਖੜੇ ਕੀਤੇ ਨੇ ਜੀ।
ਦੇਖੋ, ਵਿਜੀਲੈਂਸ ਨੇ ਪਰਚਾ ਦਰਜ ਹੀ ਕਿਉਂ ਕੀਤਾ, ਇਹ ਵੀ ਇੱਕ ਤਕਨੀਕੀ ਵਿਸ਼ਾ, ਕਿਉਂਕਿ ਵੈਸਾ ਹੀ ਪਰਚਾ ਜਦੋਂ ਸੀਬੀਆਈ ਨੇ ਦਰਜ ਕਰ ਲਿਆ, ਸੀਬੀਆਈ ਨੇ ਗ੍ਰਿਫਤਾਰੀ ਪਾਈ ਆ, ਤਾਂ ਫਿਰ ਤੁਹਾਨੂੰ ਕੀ ਲੋੜ ਹੈ?
ਹੂੰ, ਜੀ। ਜੀ।
ਤੁਹਾਨੂੰ ਕੀ ਲੋੜ ਆ? ਤਾਂ ਇੱਥੋਂ ਹੀ ਸ਼ੱਕ ਪੈਦਾ ਹੁੰਦਾ ਕਿ ਸ਼ਾਇਦ ਇਹਨਾਂ ਨੇ ਸੀਬੀਆਈ ਤੋਂ ਰਾਹਤ ਦਿਵਾਉਣ ਲਈ ਭੁੱਲਰ ਤੇ ਐਫ ਆਈ ਆਰ ਦਰਜ ਕਰ ਦਿੱਤੀ। ਤੇ ਮੈਨੂੰ ਤੇ ਕਦੇ-ਕਦੇ ਇਦਾਂ ਲੱਗਦਾ ਹੈ ਕਿ ਭੁੱਲਰ ਦੀ ਗ੍ਰਿਫਤਾਰੀ ਦੇ ਵਿੱਚ ਵੀ ਪਾਵਰਾਂ ਦਾ ਟਕਰਾਅ ਹੈ, ਪਤਾ ਨਹੀਂ ਕਿਉਂ।
ਹੂੰ, ਜੀ।
ਮੈਂ ਇਸ ਸ਼ੱਕ ਸ਼ੁਬਾ ਨੂੰ ਕਦੇ ਸਥਾਪਿਤ ਕਰ ਸਕਾਂਗਾ ਕਿ ਨਹੀਂ, ਮੈਂ ਖੁਦ ਨਹੀਂ ਜਾਣਦਾ, ਪਰ ਮੇਰਾ ਸ਼ੱਕ ਹੈ। ਮੈਂ ਸ਼ੱਕੀ ਸੁਭਾਅ ਦਾ ਹਾਂ, ਖਾਸ ਤੌਰ ਤੇ ਖਬਰੀ ਦੁਨੀਆ ਨੂੰ ਲੈ ਕੇ ਹਮੇਸ਼ਾ ਮੈਂ ਸਵਾਲ ਕਰਦਾ ਰਹਿਣਾ, ਆਪਣੇ ਆਪ ਨੂੰ ਵੀ ਸਵਾਲ ਕਰਦਾ ਰਹਿਣਾ ਔਰ ਖਬਰਾਂ ਨੂੰ ਵੀ ਸਵਾਲ ਕਰਦਾ ਰਹਿਣਾ। ਪਤਾ ਨਹੀਂ ਕਿਉਂ, ਇਸ ਕਿਉਂ ਦਾ ਜਵਾਬ ਮੇਰੇ ਕੋਲ ਵੀ ਨਹੀਂ ਹੈ।
ਜੀ। ਜੀ।
ਤਾਂ ਖੈਰ ਗੱਲ ਇਹ ਹੈ ਕਿ ਵਿਜੀਲੈਂਸ ਦਾ ਪਰਚਾ ਦਰਜ ਹੋਣਾ ਹੀ ਆਪਣੇ ਆਪ ਦੇ ਵਿੱਚ ਕਿਤੇ ਨਾ ਕਿਤੇ ਸ਼ੱਕ ਸ਼ੁਬਾ ਦਾ ਇੱਕ ਵੱਡਾ ਸਬੱਬ ਹੈ। ਤੇ ਦੂਜੇ ਪਾਸੇ ਜੇ ਤੁਸੀਂ ਵੇਖੋਗੇ ਤਾਂ ਹੁਣ ਵਿਜੀਲੈਂਸ ਨੇ ਜੋ ਕੇਸ ਦਰਜ ਕੀਤਾ ਹੈ, ਉਹਦੇ ਵਿੱਚ ਕੋਰਟ ਨੇ ਸਵਾਲ ਕੀਤਾ ਕਿ ਖੂਫੀਆ ਸੂਚਨਾ ਮਿਲਣ ਤੇ ਅੱਧੇ ਘੰਟੇ 'ਚ ਤੁਸੀਂ ਮਾਮਲਾ ਦਰਜ ਕਰ ਲਿਆ। ਸੀਬੀਆਈ ਦੇ ਕੋਰਟ ਨੇ ਪੁੱਛਿਆ ਕਿ ਤੀਹ ਸਾਲਾਂ ਦੀ ਸਰਵਿਸ ਰਿਕਾਰਡ ਵਾਲੇ ਡੀਆਈਜੀ ਦੀ ਪੂਰੀ ਪ੍ਰਾਪਰਟੀ ਬਾਰੇ ਕੀ ਅੱਧੇ ਘੰਟੇ ਦੇ ਵਿੱਚ ਤੁਸੀਂ ਮੁਕੰਮਲ ਜਾਇਦਾਦ ਦਾ ਵੇਰਵਾ ਹਾਸਲ ਕਰ ਲਿਆ ਸਾਹਿਬ?
ਹੂੰ। ਹੂੰ, ਜੀ।
ਇਸ ਤੋਂ ਇਲਾਵਾ ਸੀਬੀਆਈ ਕੋਰਟ ਨੇ ਭੁੱਲਰ ਦੇ ਉਸ ਦਾਅਵੇ ਨੂੰ ਵੀ ਖਾਰਜ ਕੀਤਾ ਹੈ ਕਿ ਸੀਬੀਆਈ ਦੀ ਪੰਜਾਬ ਦੇ ਵਿੱਚ ਕਾਰਵਾਈ ਜਿਹੜੀ ਹੈ ਉਹ ਮਤਲਬ ਕਿ ਗਲਤ ਹੈ। ਇਸ ਤੇ ਸੀਬੀਆਈ ਜੱਜ ਨੇ ਕਿਹਾ ਕਿ ਭੁੱਲਰ ਤੋਂ ਰਿਕਵਰੀ ਚੰਡੀਗੜ੍ਹ ਦੇ ਵਿੱਚ ਹੋਈ ਹੈ, ਜੋ ਕਿ ਯੂਟੀ ਹੈ। ਇਹ ਦੇ ਵਿੱਚ ਬਈ ਇਹੋ ਜਿਹੇ ਦੇ ਵਿੱਚ ਸੁਪਰੀਮ ਕੋਰਟ ਦੀ ਰੂਲਿੰਗ ਦੇ ਹਿਸਾਬ ਨਾਲ ਸੀਬੀਆਈ ਨੂੰ ਭੁੱਲਰ ਤੇ ਕਾਰਵਾਈ ਕਰਨ ਦਾ ਅਧਿਕਾਰ ਹੈ।
ਜੀ। ਜੀ।
ਖੈਰ, ਇਹ ਕਿਉਂਕਿ ਕੱਲ ਸੁਣਵਾਈ ਹੋਈ ਸੀ, ਇਹਦੀ ਹੁਣ ਡਿਟੇਲ ਜਾਣਕਾਰੀ ਜਿਹੜੀ ਹੌਲੀ ਹੌਲੀ ਨਿਕਲ ਰਹੀ ਆ। ਤਾਂ ਤੁਸੀਂ ਦੇਖੋ ਕਿ ਕਿੱਡੀ ਤਰਲੋਮਸ਼ੀ ਹੋ ਰਹੀ ਆ ਵਿਜੀਲੈਂਸ ਕਿ ਭੁੱਲਰ ਦੀ ਹਿਰਾਸਤ ਸਾਨੂੰ ਮਿਲ ਜਾਵੇ।
ਜੀ।
ਤਾਂ ਪਤਾ ਨਹੀਂ ਕਿਉਂ ਐਸਾ ਲੱਗ ਰਿਹਾ ਹੈ ਕਿ ਬਈ ਕੋਈ ਨਾ ਕੋਈ ਤਾਕਤ ਹੈ ਕਿ ਪਹਿਲਾਂ ਭੁੱਲਰ ਨੂੰ ਰਗੜਾਇਆ, ਹੁਣ ਭੁੱਲਰ ਨੂੰ ਬਚਾਉਣ ਦਾ ਕਿਸੇ ਨਾ ਕਿਸੇ ਪੱਖ ਤੋਂ, ਕਿਸੇ ਨਾ ਕਿਸੇ ਧੜੇ ਤੋਂ ਜ਼ੋਰ ਲੱਗ ਰਿਹਾ। ਬਹਰਹਾਲ ਹੁਣ ਤੇ ਜਿਹੜਾ ਕੁਝ ਹੋਣਾ ਸੀ ਹੋ ਗਿਆ, ਉਹ ਲੈ ਗਏ ਨੇ ਰਿਮਾਂਡ ਤੇ, ਲੈ ਚੱਲੇ ਵੇ ਬਾਬਲਾ, ਲੈ ਚੱਲੇ ਉਹ ਤੇ ਲੈ ਚੱਲੇ। ਤਾਂ ਇਹਨਾਂ ਦੇ ਦਾਅਵੇ ਜਿਹੜੇ ਆ ਖੋਖੇ ਫੋਕੇ ਥੋਥੇ ਰਹਿ ਚੱਲੇ ਆ। ਪਰ ਅੱਗੇ ਦੇਖਦੇ ਆ, ਪੰਜ ਦਿਨ ਦਾ ਜਿਹੜਾ ਰਿਮਾਂਡ ਖਤਮ ਹੋਵੇਗਾ ਤਾਂ ਉਸ ਤੋਂ ਬਾਅਦ ਵਿਜੀਲੈਂਸ ਦੇ ਪਰਚੇ ਦਾ ਕੀ ਬਣਨਾ ਹੈ। ਹਾਂ, ਮੈਂ ਕਹਿੰਦਾ ਕਿ ਜਦੋਂ ਵਿਜੀਲੈਂਸ ਨੇ ਵੀ ਇਸ ਤਰ੍ਹਾਂ ਦਾ ਮਾਮਲਾ ਦਰਜ ਕਰ ਲਿਆ ਸੀ ਤਾਂ ਮੇਰੇ ਖਿਆਲ ਦੇ ਨਾਲ ਇਹਨਾਂ ਨੂੰ ਪੰਗਾ ਲੈਣ ਦੀ ਲੋੜ ਨਹੀਂ। ਇਹਨਾਂ ਨੇ ਬੋਕਦੇ ਸਿੰਘਾਂ ਨੂੰ ਹੱਥ ਲਾ ਲਿਆ ਤੇ ਉਹਨਾਂ ਨੇ ਚੰਗੀ ਤਰ੍ਹਾਂ ਕਰੰਟ ਮਾਰ ਦਿੱਤਾ।
ਜੀ। ਹੂੰ, ਜੀ। ਅਗਲੀ ਗੱਲ ਜੇਕਰ ਕਰੀਏ ਤਾਂ ਉੱਧਰ ਜਾਇਦਾਦ ਵੇਚਣ ਤੁਰੀ ਆ ਜੀ ਸਰਕਾਰ। ਇਹ ਵੈਸੇ ਆਮ ਤੌਰ ਤੇ ਘਰ ਦੇ ਵਿੱਚ ਦੇਖੀਏ ਜੇਕਰ ਇਹੋ ਜਿਹੀ ਗੱਲ ਆ ਜਾਵੇ ਜਾਇਦਾਦ ਵੇਚਣ ਵਾਲੀ ਤਾਂ ਉਹ ਬਹੁਤ ਵੱਡੀ ਸਮੱਸਿਆ ਹੀ ਹੁੰਦੀ, ਤਾਂ ਜਾ ਕੇ ਗੱਲ ਉੱਧਰ ਨੂੰ ਜਾਂਦੀ ਹੈ। ਪੰਜਾਬ ਸਰਕਾਰ ਸੱਚੀਓ ਬਾਹਲੀ ਘਿਰੀ ਹੋਈ ਹੈ ਜਿਹੜੀ ਜਾਇਦਾਦ ਵੇਚਣਗੇ ਹੁਣ।
ਹਾਂਜੀ, ਇਹਨਾਂ ਦੇ ਕੋਲ ਕੋਈ ਚਾਰਾ ਨਹੀਂ ਹੈ ਸਭ। ਦੇਖੋ, ਇਹ ਜਿਹੜੇ ਲੋਕ ਸੱਤਾ ਧਾਰੀ ਸੀਗੇ, ਆਖਣ ਨਾਲ ਕੀ ਹੁੰਦਾ ਹੈ?
ਜੀ।
ਜੇ ਤੁਸੀਂ ਹੁਣ ਮੈਂ ਤੁਹਾਨੂੰ ਕਹਾਂ ਕਿ ਤੁਸੀਂ ਖੰਡ ਆਖੋ, ਤੁਸੀਂ ਖੰਡ ਕਹਿ ਦਿਓਗੇ?
ਜੀ। ਜੀ।
ਹਾਂਜੀ, ਕਹਿਤਾ ਖੰਡ, ਖੰਡ ਬੋਲੋ। ਐ ਨਹੀਂ ਮੈਂ ਕਹਿੰਦਾ ਵੀ ਹਾਂ ਮੇਰੀ ਖੰਡ ਨਹੀਂ ਕਹਿੰਦਾ ਮੈਂ, ਮੈਂ ਕਹਿੰਦਾ ਵੀ ਕੱਲੇ ਕੱਲੇ ਖੰਡ ਖੰਡ ਬੋਲੋਗੇ ਤਾਂ ਮੂੰਹ ਮਿੱਠਾ ਥੋੜੀ ਹੋ ਜਾਣਾ ਜੀ,
ਜੀ, ਖੰਡ। <chuckles> ਹਾਂ, ਜੀ, ਜੀ।
ਉਹ ਤੇ ਖਾਧੀ ਹੀ ਹੋਏਗੀ। ਹੁਣ ਗੱਲ ਇਹ ਹੈ ਕਿ ਇਹ ਕਹੀ ਜਾਂਦੇ ਸੀ, ਲੋ ਇਹ ਕਹਿੰਦੇ ਆ ਸਾਨੂੰ ਤਜਰਬਾ ਨਹੀਂ ਹੈਗਾ, ਤਜਰਬਾ ਨਹੀਂ, ਸਾਨੂੰ ਸਾਰੇ ਤਜਰਬੇ ਆ। ਕਹਿਣ ਨਾਲ ਕੀ ਹੁੰਦਾ ਜੀ?
ਜੀ।
ਸਰ, ਬਹੁਤ ਤਜਰਬਾ ਹੋਣਾ ਚਾਹੀਦਾ ਸਟੇਟ ਚਲਾਉਣ ਲਈ, ਬਹੁਤ ਤਜਰਬਾ ਹੋਣਾ ਚਾਹੀਦਾ, ਬਹੁਤ ਤਜਰਬਾ ਹੋਣਾ ਚਾਹੀਦਾ। ਤਜਰਬਾ ਬਹੁਤ ਵੱਡੀ ਚੀਜ਼ ਹੈ ਸਰ। ਤੇ ਉਹ ਬੰਦੇ ਕਦੇ ਤਜਰਬਾ ਸਿੱਖਦੇ ਵੀ ਨਹੀਂ ਜਿਨ੍ਹਾਂ ਨੂੰ ਇਹ ਮੁਗਾਲਤਾ ਹੁੰਦਾ ਹੈ, ਜਿਨ੍ਹਾਂ ਨੂੰ ਇਹ ਗਲਤ ਫਹਿਮੀ ਹੁੰਦੀ ਹੈ ਕਿ ਉਹ ਤੀਸ ਮਾਰ ਖਾਨ ਨੇ।
ਜੀ। ਜੀ।
ਸਾਡੇ ਵਾਲਾ ਤੇ ਧਰਤੀ ਤੇ ਪੈਰ ਹੀ ਨਹੀਂ ਲਾਉਂਦਾ, ਉਹ ਕਹਿੰਦਾ ਮੇਰੇ ਤੋਂ ਵੱਡਾ ਫੰਨੇ ਖਾਂ ਧਰਤੀ ਤੇ ਹੈ ਹੀ ਨਹੀਂ ਹੈ ਜੀ।
ਜੀ।
ਤਾਂ ਸਿੱਖ ਦਾ ਹਮੇਸ਼ਾ ਉਹ ਆ, ਤੁਹਾਨੂੰ ਪਤਾ ਨਾ, ਪਾਣੀ ਜਿੰਨਾ ਮਰਜ਼ੀ ਬਾਰਿਸ਼ ਦਾ ਹੋਵੇ ਤੇ ਅਖੀਰ ਇਕੱਠਾ ਕਿੱਥੇ ਜਾ ਕੇ ਹੁੰਦਾ? ਨੀਵੀਂ ਥਾਂ ਤੇ।
ਜੀ।
ਨੀਵੀਂ ਥਾਂ ਜ਼ਿਆਦਾ ਭਰ ਜਾਂਦੀ ਆ। ਤਾਂ ਗੱਲ ਇਹ ਆ ਕਿ ਬਈ ਇੱਥੇ ਅਸੀਂ ਹਿਸਾਬ ਕਿਤਾਬ ਦੂਜਾ ਹੀ ਦੇਖਦੇ ਹਾਂ। ਹੁਣ ਉਹ ਸਾਰੀਆਂ ਚੀਜ਼ਾਂ ਅੱਗੇ ਆ ਰਹੀਆਂ, ਸਟੇਟ ਚਲਾਉਣੀ ਇਹਨਾਂ ਵਾਸਤੇ ਔਖੀ ਹੋ ਰਹੀ ਆ।
ਜੀ।
ਉਤੋਂ ਚੁਣਾਵੀ ਵਰ੍ਹਾ ਸ਼ੁਰੂ ਹੋਣ ਜਾ ਰਿਹਾ, ਦਾਅਵੇ, ਗਰੰਟੀਆਂ, ਵਾਅਦੇ ਜੋ ਵੀ ਹੈ ਉਹਨਾਂ ਦਾ ਦਬਾਅ ਹੈ। ਤਾਂ ਫਿਰ ਹੁਣ ਕੁੱਲ ਮਿਲਾ ਕੇ ਸਟੇਟ ਵੀ ਚਲਾਉਣੀ ਆ। ਤੁਹਾਨੂੰ ਮੈਂ ਅੰਦਰ ਦੀ ਗੱਲ ਦੱਸਾਂ ਕਿ ਸਰ ਬਜਟ ਨਹੀਂ ਬਣ ਰਿਹਾ।
ਜੀ। ਹੂੰ।
ਟੀਮਾਂ ਬਜਟ ਲਈ ਤੁਹਾਨੂੰ ਪਤਾ ਛੇ ਛੇ ਮਹੀਨੇ ਪਹਿਲਾਂ ਲੱਗ ਜਾਂਦੀਆਂ। ਐਤਕੀ ਬਜਟ ਨਹੀਂ ਸੂਤ ਆ ਰਿਹਾ, ਅੰਕੜੇ ਨਹੀਂ ਫਿੱਟ ਬੈਠ ਰਹੇ।
ਜੀ। ਜੀ।
ਇਹ ਅੰਦਰ ਦੀ ਗੱਲ ਆ। ਇਹਨੂੰ ਤੁਸੀਂ ਹੁਣ ਮੈਂ ਜੇ ਉਹੋ ਜਿਹਾ ਹੋਵਾਂ ਤਾਂ ਮੈਂ ਐਕਸਕਲੂਸਿਵ ਤੇ ਫਲਾਣਾ ਬਣਾ ਕੇ ਤੇ ਪਾ ਦੇਵਾਂ ਪੋਸਟ, ਮੈਨੂੰ ਕਰਨਾ ਨਹੀਂ ਆਉਂਦਾ।
ਜੀ।
ਅੰਦਰੂਨੀ ਜਾਣਕਾਰੀ ਇਹ ਆ ਕਿ ਵਿੱਤ ਵਾਲੇ ਖਿੱਚ ਧੂ ਕਰਨ ਡਏ ਆ ਕਿ ਬਜਟ ਕਿਵੇਂ ਬਣਾਈਏ ਸਰ।
ਜੀ।
ਤੇ ਹਾਂ ਗੱਲ ਆਪਣੀ ਟੀਮ ਦੇ ਮੈਂਬਰ ਨੇ ਸ਼ਰਮਾ ਜੀ, ਅਸੀਂ ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਕਰਨੀ ਸਟਾਰਟ ਕੀਤੀ ਸੀਗੀ। ਉਦੋਂ ਲੋਕ ਸਾਨੂੰ ਬੇਵਕੂਫ ਕਹਿੰਦੇ ਹੁੰਦੇ ਸੀ, ਸਾਡੀਆਂ ਗੱਲਾਂ ਨੂੰ ਕਲਾਈਮੇਟ ਚੇਂਜ ਹੈ ਜੀ, ਫਲਾਣਾ ਹੈ ਜੀ, ਢਮਕਾਣਾ।
ਜੀ।
ਅਸੀਂ ਸਾਰੀਆਂ ਗੱਲਾਂ ਕਰਦੇ ਹੁੰਦੇ ਸਾਂ, ਇਕਨੋਮੀ ਦੀ ਗੱਲ ਕਰਦੇ ਹੁੰਦੇ ਸਾਂ, ਰਿਫਾਰਮਸ ਦੀ ਗੱਲ ਕਰਦੇ ਹੁੰਦੇ ਸਾਂ, ਤੇ ਲੋਕ ਕਹਿੰਦੇ ਸੀ ਲੈ ਏਦਾਂ ਵੀ ਕਦੇ ਖਜ਼ਾਨੇ ਵੀ ਕਦੇ ਖਾਲੀ ਹੁੰਦੇ ਨੇ। ਇਹ ਡਾਇਲੌਗ ਤੇ ਤੁਸੀਂ ਸੁਣਦੇ ਹੋ ਅਕਸਰ। ਤੇ ਸਾਡੇ ਪੰਜਾਬੀ ਤੇ ਵੀ ਕਹਿੰਦੇ ਪਾਣੀ ਵੀ ਕਦੇ ਤਾਂ ਮੁੱਕਣ ਲੱਗਾ ਜੀ।
ਜੀ, ਜੀ। <chuckles> ਜੀ।
ਹੁਣ ਖਜ਼ਾਨੇ ਚੋਂ ਪੈਸੇ ਵੀ ਮੁੱਕਣੇ ਸ਼ੁਰੂ ਹੋ ਗਏ ਤੇ ਪਾਣੀ ਵੀ। ਹੁਣ ਸਮਝ ਵੀ ਆਉਣੀ ਸਟਾਰਟ ਹੋ ਗਈ।
ਜੀ।
ਤੋ ਕਹਿਣ ਦਾ ਮਤਲਬ ਇਹ ਹੈ ਕਿ ਜੀ ਹੁਣ ਦੇਖੋ ਇਹਨਾਂ ਦੇ ਪੱਲੇ ਕੁਛ ਨਹੀਂ ਹੈਗਾ, ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ ਥੋਥਾ ਚਣਾ ਬਾਜੇ ਘਣਾ, ਆਂਦੇ ਹੁੰਦੇ ਉੱਚੀ ਦੁਕਾਨ ਫੀਕਾ ਪਕਵਾਨ। ਕਹਾਣੀ ਸਾਡੀ ਇਹੋ ਜੀ ਹੋਈ ਪਈ ਆ, ਜੋ ਮਰਜ਼ੀ ਕਹੀ ਜਾਵੇ ਮਾਨ।
ਜੀ।
ਤਾਂ ਇਹਨਾਂ ਦਾ ਸਿਰਫ ਤੇ ਸਿਰਫ ਧਿਆਨ ਹੈਗਾ ਦਬਾ ਦਬ। ਅੱਛਾ, ਤੁਹਾਨੂੰ ਯਾਦ ਹੈ ਮੈਂ ਇੱਕ ਵਾਰੀ ਗੱਲ ਕਹੀ ਸੀ, ਮੈਂ ਇੱਕ ਵਾਰੀ ਨਹੀਂ ਬਹੁਤ ਮੰਚਾਂ ਤੇ ਬਹੁਤ ਵਾਰੀ ਗੱਲ ਕਹੀ ਹੈ ਲੈਂਡ ਪੂਲਿੰਗ ਦੇ ਮੁਤਲਕ, ਆਡੀਅੰਸ ਨੂੰ ਵੀ ਯਾਦ ਹੋਏਗਾ ਤੁਹਾਨੂੰ ਕਿ ਲੈਂਡ ਪੂਲਿੰਗ ਵਿਸ਼ੇਸ਼ ਤੌਰ ਤੇ ਮੈਨੂੰ ਲੱਗਦਾ ਹੈ ਕਿ ਲੁਧਿਆਣੇ ਏਰੀਏ ਵਾਸਤੇ ਬਣਾਈ ਗਈ ਹੈ।
ਜੀ। ਜੀ।
ਯਾਦ ਹੈ? ਮੈਂ ਵਾਰ-ਵਾਰ ਇਹ ਨੁਕਤਾ ਚੁੱਕਦਾ ਸੀ, ਪਤਾ ਨਹੀਂ ਕਿਉਂ ਮੇਰਾ ਮਨ ਸ਼ੱਕੀ ਹੈ, ਮੇਰੇ ਜ਼ਿਹਨ 'ਚ ਸਵਾਲ ਉੱਠਦਾ ਸੀ ਕਿ ਇਹਦੇ 'ਚ ਕੋਈ ਨਾ ਕੋਈ ਲੁਧਿਆਣਵੀ ਹੈ, ਕਾਰੋਬਾਰੀ ਪੱਖੀ ਹੈ, ਸਾਰਾ ਕੁਝ ਹੈ ਸਾਹਿਬ।
ਜੀ, ਜੀ। ਜੀ।
ਤਾਂ ਅੱਜ ਤੁਹਾਡੇ ਸਾਹਮਣੇ ਹੈ ਕਿ ਸੰਜੀਵ ਅਰੋੜਾ ਕਾਰੋਬਾਰੀ, ਫੇਰ ਉਹ ਜਿੱਤਦੇ ਆ, ਮੰਤਰੀ ਬਣਦੇ ਆ, ਪਾਵਰਕਾਮ ਚ ਆਉਂਦੇ ਆ, ਤਰਥੱਲੀ ਮੱਚ ਜਾਂਦੀ ਆ, ਫੇਰ ਬਦਲ ਹੁੰਦਾ, ਅਫਸਰਾਂ ਦੀ ਛੁੱਟੀ ਹੁੰਦੀ ਆ, ਫੈਸਲਾ ਕੀ ਹੁੰਦਾ ਜੀ?
ਜੀ।
ਪਾਵਰਕਾਮ ਦੀ ਬੇਸ਼ਕੀਮਤੀ ਜ਼ਮੀਨ ਵੇਚ ਦਿਓ ਜੀ।
ਜੀ।
ਅੱਜ ਜਿਹੜੀਆਂ ਲਿਸਟਾਂ ਨਿਕਲ ਰਹੀਆਂ ਨੇ ਕਿ ਜ਼ਮੀਨ ਵੇਚਣੀ ਆ, ਹੁਣ ਪਤਾ ਨਹੀਂ ਕਿੰਨੇ ਸੈਂਕੜੇ ਕਰੋੜ ਦੀ ਵਿਕਦੀ ਆ, ਕਿੰਨੇ ਹਜ਼ਾਰ ਕਰੋੜ ਦੇ ਵਿੱਚ ਉਹ ਜਾਂਦੀ ਆ, ਪਰ ਜ਼ਮੀਨ ਬੇਸ਼ਕੀਮਤੀ ਹੈ ਸਰ, ਹੀਰਿਆਂ ਉਹ ਇੱਕ ਨਾ ਪਰ ਜੋ ਬਲਕਾਰ ਸਿੱਧੂ ਨੇ ਐਮਐਲਏ, ਇਹ ਗਾਉਂਦੇ ਹੁੰਦੇ ਸਨ ਤੇ ਕਦੇ ਬਹੁਤ ਹੀ ਖੂਬਸੂਰਤ ਗਾਉਂਦੇ ਸੀ।
ਜੀ।
ਇਹਨਾਂ ਦੀ ਉੱਤਮ ਵੰਨਗੀ ਹੈ ਇੱਕ, ਅਸੀਂ ਹੀਰਿਆਂ ਦੇ ਨਾਲੋਂ ਵੱਧ ਕੀਮਤੀ ਕੌਡੀਆਂ ਦੇ ਭਾਅ ਵਿਕ ਗਏ। ਕਿਤੇ ਸੁਣਿਓ ਯੂਟਿਊਬ ਤੇ ਕੱਢ ਕੇ, ਉੱਤਮ ਗਾਣਾ ਹੈ, ਉੱਤਮ ਵਰਡਿੰਗ ਦੇ ਪੱਖੋਂ ਵੀ ਤੇ ਤਰਜ਼ ਦੇ ਪੱਖੋਂ ਵੀ ਤੇ ਇਹ ਖੁੱਬ ਕੇ ਗਾਏ ਦੇ ਪੱਖੋਂ ਵੀ।
ਜੀ। ਜੀ, ਜੀ।
ਤਾਂ ਗੱਲ ਇਹ ਆ ਕਿ ਸਾਡੀ ਹੀਰਿਆਂ ਤੋਂ ਵੱਧ ਜਿਹੜੀ ਜ਼ਮੀਨ ਆ ਨਾ, ਉਹ ਹੁਣ ਜਾ ਰਹੀ ਆ। ਤੇ ਗੱਲ ਜ਼ਮੀਨ ਹੈ ਇੱਕ ਪਾਸੇ ਤੇ ਜ਼ਮੀਰ ਇੱਕ ਪਾਸੇ, ਹੁਣ ਕੀ ਕਰੀਏ?
ਹੂੰ।
ਉਹ ਜਿਹੜੀ ਜ਼ਮੀਨ ਬਚਣੀ ਸੀ ਉਹ ਜ਼ਮੀਰ ਨਾਲ ਬਚਣੀ ਸੀ।
ਜੀ।
ਹੁਣ ਜ਼ਮੀਰ ਜਿਹੜੀ ਆ ਉਹ ਹੋ ਗਈ ਆ ਬੇਸ਼ਰਮ। ਅਸੀਂ ਉਹਨੂੰ ਹੁਣ ਕੀ ਕਹੀਏ?
ਜੀ।
ਬੇਸ਼ਰਮ ਦੇ ਡੁੱਲ ਗਈ ਦਾਲ ਤੇ ਕਹਿੰਦਾ ਕਿ ਯਾਰ ਤੇ ਹਮੇਸ਼ਾ ਐ ਭੁੰਜੇ ਤੋਂ ਖਾਂਦੇ ਹੁੰਦੇ ਨੇ, ਸਾਡਾ ਤਾਂ ਸਟਾਈਲ ਹੈ
ਹੂੰ।
ਤੇ ਸਾਡਾ ਸਟਾਈਲ ਹੈ। ਹੁਣ ਜਦੋਂ ਸਟਾਈਲ ਹੀ ਬਣ ਗਿਆ ਸਰ, ਜ਼ਮੀਰ ਨੂੰ ਅਸੀਂ ਕੀ ਕਹਿ ਸਕਦੇ? ਤਾਂ ਜ਼ਮੀਨ ਜਿਹੜੀ ਹੈ ਉਹ ਇਹਨਾਂ ਨੇ ਚੁਣ ਲਈ ਆ, ਜਿਹਦੇ ਵਿੱਚ ਅੱਜ ਤੁਸੀਂ ਵੇਖੋਗੇ ਉਹ ਡਾਕੂਮੈਂਟ ਵੀ ਜਿਹੜੇ ਵਾਇਰਲ ਨੇ, ਖਬਰਾਂ ਕੱਲ੍ਹ ਹੀ ਲੱਗ ਚੁੱਕੀਆਂ ਸੀਗੀਆਂ। ਜੇ ਮੇਨਲੀ ਤੁਸੀਂ ਉਹ ਦੇਖਣੀ ਹੋਵੇ ਕਿਹੜੀ ਕਿਹੜੀ ਪ੍ਰਾਪਰਟੀ ਆ, ਪੱਖੋਵਾਲ ਰੋਡ ਤਕਰੀਬਨ ਲਾ ਲਓ ਬਈ ਹੈਗੀ ਆ ਸਾਢੇ ਕੁ ਬਾਰਾਂ ਕਿੱਲੇ, ਠੀਕ ਹੈ ਜੀ।
ਜੀ। ਜੀ।
ਰਾਮਪੁਰ ਸਥਿਤ ਜਲ ਸਰੋਤ ਵਿਭਾਗ ਦੀ ਆ, ਇਹਦੇ ਵਿੱਚ ਸਾਢੇ ਕੁ ਪੰਜ ਕਿੱਲੇ ਆ। ਚੌੜਾ ਬਾਜ਼ਾਰ ਦੇ ਕੋਲ ਜਿਹੜਾ ਪਿੰਕ ਪਲਾਜ਼ਾ ਹੈ ਉੱਥੇ ਆ ਸ਼ਾਇਦ ਸਵਾ ਕੁ ਤਿੰਨ ਕਿੱਲੇ। ਮਤਲਬ ਕਿ ਇਸ ਤਰ੍ਹਾਂ ਦੀਆਂ ਜ਼ਮੀਨਾਂ ਦੀ ਨਿਸ਼ਾਨਦੇਹੀ ਹੋਈ ਆ। ਰਾਣੀ ਝਾਂਸੀ ਰੋਡ ਜਿਹੜੀ ਆ ਉੱਥੇ ਲੋਕ ਨਿਰਮਾਣ ਵਿਭਾਗ ਹੈ ਜਿਹੜਾ, ਉਹਦੀ ਆ ਲਗਭਗ ਸਵਾ ਕੁ ਕਿੱਲਾ। ਇੱਦਾਂ ਜ਼ਮੀਨਾਂ ਦੀ ਮਤਲਬ ਕਿ ਇਹ ਕਰ ਰਹੇ ਨੇ ਨਿਸ਼ਾਨਦੇਹੀ ਕਿ ਆ ਆ ਜਿਹੜੀ ਹੈ ਉਹ ਵਿਕਣੀ ਆ।
ਜੀ।
ਤਾਂ ਗੱਲ ਇਹ ਆ ਕਿ ਬਾਈ ਪੱਖੋਵਾਲ ਰੋਡ ਦੀ ਜਿਹੜੀ ਆ ਉਹ ਲਗਭਗ ਤੁਸੀਂ ਦੇਖੋਗੇ ਤਾਂ ਹੈਗੀ ਆ ਪੌਣੇ ਕੁ ਤੇਰਾਂ ਕਿੱਲੇ ਦੇ ਕਰੀਬ, ਤੇ ਉਹਦੇ ਵਿੱਚੋਂ ਬਚੀ ਆ ਸਿਰਫ ਜਿਹੜੀ ਹੁਣ ਉਹ ਲਗਭਗ ਦੋ ਕੁ ਕਿੱਲੇ। ਤਾਂ ਇਸ ਤਰ੍ਹਾਂ ਮਤਲਬ ਕਿ ਫੱਟੇ ਚੁੱਕਣ ਦਾ ਕੰਮ ਸ਼ੁਰੂ ਕਰ ਦਿੱਤਾ।
ਜੀ।
ਪ੍ਰਾਈਮ ਲੋਕੇਸ਼ਨਾਂ ਤੇ ਜਿਹੜੀਆਂ ਇਹ ਜ਼ਮੀਨਾਂ ਨੇ, ਚਾਹੇ ਉਹ ਦੋ ਕਿੱਲੇ ਆ, ਪਾਵਰਕਾਮ ਦੀ ਜਿਹੜੀ ਜ਼ਮੀਨ ਹੈ ਉਹ ਤੇ ਪੰਜਾਹ ਕਿੱਲੇ ਜਾ ਰਹੀ ਹੈ ਨਾ।
ਜੀ।
ਸਰਕਾਰ ਲੁਧਿਆਣਾ ਦੇ ਵਿੱਚ ਜੋ ਜ਼ਮੀਨ ਵੇਚਣ ਦੀ ਯੋਜਨਾ ਬਣਾਈ ਹੈ ਨਾ, ਪੰਜਾਹ ਕਿੱਲੇ ਲੁਧਿਆਣੇ 'ਚ ਸਰ ਕਿੱਲਾ ਪਤਾ ਕਿੰਨੇ ਦਾ ਹੋਏਗਾ? ਕਿੱਲੇ ਦਾ ਮੈਨੂੰ ਮਤਲਬ ਕਿ ਜੇ ਤੁਸੀਂ ਕਹਿ ਦਿਓ ਕਿ ਲਿਖ ਕੇ ਦੇ ਦੇ ਮਿੰਟੂ, ਤਾਂ ਮੈਂ ਤਾਂ ਲਿਖ ਹੀ ਨਹੀਂ ਸਕਦਾ ਸਰ ਫਿਗਰ, ਕਿਉਂਕਿ ਮੈਥ ਦੇ ਵਿੱਚੋਂ ਮੈਂ ਤਾਂ ਕੁੱਟ ਖਾਣ ਵਾਲਾ ਸਟੂਡੈਂਟ ਹੈ।
ਜੀ। ਜੀ। ਜੀ।
ਤਾਂ ਗੱਲ ਇਹ ਆ ਕਿ ਪੰਜਾਹ ਕਿੱਲੇ ਲੁਧਿਆਣੇ ਚੋਂ, ਤੂੰ ਮੈਂ ਇਸੇ ਕਰਕੇ ਹੀ ਸ਼ੱਕ ਜ਼ਾਹਰ ਕਰਦਾ ਸੀ ਕਿ ਦਿੱਲੀ ਵਾਲਿਆਂ ਦੇ ਨਾਲ ਇੱਥੋਂ ਲੁਧਿਆਣੇ ਚੋਂ ਕੋਈ ਬੰਦਾ ਮਿਲਿਆ ਹੋਇਆ ਹੈ ਜਿਹਨੇ ਸਾਰੀ ਲੈਂਡ ਪੂਲਿੰਗ ਦੀ ਸਕੀਮ ਦਿੱਤੀ ਹੈ, ਸਾਰਾ ਕੇਂਦਰ ਲੁਧਿਆਣੇ ਨੂੰ ਬਣਾਇਆ। ਮੈਨੂੰ ਹੁਣ ਪੱਕਾ ਯਕੀਨ ਆ ਕਿ ਉਹ ਬੰਦਾ ਕਿਹੜਾ ਸੀ। ਤੁਹਾਨੂੰ ਵੀ ਪਤਾ ਲੱਗ ਗਿਆ ਹੋਣਾ ਕਿ ਉਹ ਕਿਹੜਾ ਬੰਦਾ ਸੀਗਾ, ਜਿਹੜੇ ਬੰਦੇ ਨੇ ਮੰਤਰੀ ਬਣਦਿਆਂ ਹੀ, ਯਾਨੀ ਜਿਹੜੇ ਬੰਦਿਆਂ ਬੰਦੇ ਨੇ ਕੁਰਸੀ ਤੇ ਬਹਿੰਦਿਆਂ ਹੀ ਐ ਚੁਣ ਚੁਣ ਕੇ ਤੀਰ ਲਾ ਲਾ ਕੇ ਦੱਸੇ ਕਿ ਵੀਰੇ ਇੱਥੋਂ ਚੱਕ ਲਓ, ਵੀਰੇ ਇੱਥੋਂ ਚੱਕ ਲਓ, ਵੀਰੇ ਇਹਨੂੰ ਚੱਕ ਦਿਓ ਤੇ ਇਹਨੂੰ ਚੱਕ ਦਿਓ।
ਹੂੰ, ਜੀ, ਇਹ ਤਾਂ ਸਾਰਾ ਪੰਜਾਬ ਜਾਣਦਾ ਕਿ ਕੌਣ ਕਿੱਥੇ ਕਿਹੜੀ ਸੱਟ ਮਾਰਨ ਨੂੰ ਤਿਆਰ ਬੈਠਾ ਹੈ, ਬਸ ਮੌਕਾ ਚਾਹੀਦਾ। ਬੇਸ਼ੱਕ ਸੱਤਾ ਦੇ ਵਿੱਚ ਨੇ, ਬੇਸ਼ੱਕ ਸੱਤਾ ਤੋਂ ਬਾਹਰ ਨੇ, ਉਡੀਕ ਇਹੀ ਕਰਦੇ ਨੇ ਵੀ ਕਿੱਥੇ ਕੁ ਹੱਥ ਪੈਂਦਾ ਹੋ ਜਾਵੇ ਤੇ ਆਪਾਂ ਆਹ ਕੰਮ ਦਵਾ ਸੱਟ ਕਰ ਲਈਏ। ਪਰ ਉਹਦੇ ਵਿੱਚ ਭਰਨਾ ਉਹਨਾਂ ਨੇ ਘਰ ਹੀ ਹੈ ਜਾਇਦਾਦਾਂ ਬੇਸ਼ੱਕ ਪੰਜਾਬ ਸਰਕਾਰ ਦੀਆਂ।
ਹਾਂਜੀ, ਇਹਨਾਂ ਨੇ ਗਲਾਡਾ ਨੂੰ, ਇਹਨਾਂ ਨੇ ਇਹ ਜ਼ਮੀਨਾਂ ਤੁਰੰਤ ਗਲਾਡਾ ਨੂੰ ਸੌਂਪਣ ਦੇ ਹੁਕਮ ਦੇ ਦਿੱਤੇ ਆ, ਤੇ ਜਿੱਥੇ ਜ਼ਮੀਨ ਰਿਜ਼ਰਵ ਪ੍ਰਾਈਸ ਤੇ ਨਹੀਂ ਵਿਕ ਰਹੀ ਉਹਨੂੰ ਰਿਵਾਈਜ਼ ਕਰਨ ਦਾ ਵੀ ਇਹਨਾਂ ਨੇ ਕਹਿ ਦਿੱਤਾ। ਤੇ ਉਹਦੇ ਨਾਮ ਤੇ ਹੁਣ ਤੁਸੀਂ ਦੇਖੋ ਕਿ ਆਪਣੇ ਚਹੇਤਿਆਂ ਨੂੰ, ਠੀਕ ਹੈ ਨਾ, ਰਿਵਾਈਜ਼ ਦੇ ਨਾਮ ਤੇ ਬਹੁਤ ਸਸਤੇ ਪ੍ਰਾਈਸ ਤੇ ਵੀ ਦੇ ਸਕਦੇ ਆ।
ਜੀ। ਜੀ, ਰਿਵਾਈਜ਼ ਕਾਹਦਾ, ਉਹ ਰਿਵਾਰਡ ਹੀ ਹੋਊਗਾ ਉਹਨਾਂ ਦੇ ਲਈ। ਸੋ ਅੱਗੇ ਚੱਲ ਜੀ, ਅੱਗੇ ਚੱਲੀਏ
ਹਾਂ ਯਾ ਯਾ ਬਹੁਤ ਅੱਛੇ, ਬਹੁਤ ਅੱਛੇ।
ਚਲੋ।
ਸ਼ੁਕਰੀਆ ਜੀ। ਉਧਰ ਅਮ੍ਰਿਤਪਾਲ ਸਿੰਘ ਹੋਣਾ ਦੀ ਅਹਿਮ ਸੁਣਵਾਈ ਹੈ ਦਸ ਨੂੰ ਜੀ, ਉਹਨਾਂ ਨੇ ਐਨ ਐਸ ਏ ਨੂੰ ਚੈਲੰਜ ਕੀਤਾ ਹੈ ਅਦਾਲਤ 'ਚ ਜਾ ਕੇ।
ਦੇਖੋ, ਇਹ ਕਹਾਣੀ ਵੀ ਸੁਪਰੀਮ ਕੋਰਟ 'ਚ ਹੀ ਜਾਣੀ ਜਾਣੀ ਸੀਗੀ। ਐਸਾ ਮੇਰਾ ਮੰਨਣਾ ਸੀਗਾ ਕਿ ਤਕਨੀਕੀ ਪੱਖ ਤੋਂ ਜੇ ਆਪਾਂ ਦੇਖੀਏ, ਸੰਵੇਦਨਸ਼ੀਲਤਾ ਦੇ ਪੱਖ ਤੋਂ ਦੇਖੀਏ, ਚਾਹੇ ਪਰਚੇ ਦੇ ਪੱਖ ਤੋਂ ਦੇਖੀਏ, ਕਿ ਸੁਪਰੀਮ ਕੋਰਟ ਦੇ ਵਿੱਚ ਹੀ ਜਾਣਾ ਸੀ। ਚਾਹੇ ਪੈਰੋਲ ਲੈ ਲਓ, ਚਾਹੇ ਕੁਝ ਵੀ ਲੈ ਲਓ, ਇਹ ਮਾਮਲੇ ਅਕਸਰ ਹਾਈ ਕੋਰਟ ਤੋਂ ਹੁੰਦੇ ਸੁਪਰੀਮ ਕੋਰਟ ਜਾਂਦੇ ਵੇਖੇ ਆ। ਤਾਂ ਅਹਿਮ ਸੁਣਵਾਈ ਆ, ਐਨ ਐਸ ਏ ਤਿੰਨ ਨੂੰ ਚੈਲੰਜ ਕੀਤਾ ਗਿਆ।
ਜੀ।
ਤਾਂ ਗੱਲ ਇਹ ਆ ਕਿ ਹੁਣ ਇਹਦੇ 'ਚ ਇਹੀ ਅਪਡੇਸ਼ਨ ਹੈ ਕਿ ਦਸ ਨੂੰ ਸੁਣਵਾਈ ਹੋਏਗੀ, ਯਾਨੀ ਸੁਪਰੀਮ ਕੋਰਟ ਸੁਣਵਾਈ ਵਾਸਤੇ ਤਿਆਰ ਹੋ ਗਿਆ, ਦਸ ਤਰੀਕ ਪੈ ਗਈ ਆ। ਹੁਣ ਰੌਲਾ ਜਿਹੜਾ ਨਾ, ਦੇਖੋ, ਜੇ ਤੇ ਮੇਰਾ ਇਹ ਮੰਨਣਾ ਆ ਕਿ ਜੇ ਤੇ ਮੰਨ ਲਓ ਸਿੰਪਲ ਕੇਸ ਤਿੰਨ ਸੌ ਸੱਤ ਵਾਲਾ ਰਹਿੰਦਾ ਜਾਂ ਕੋਈ ਇੱਕਾ ਦੁੱਕਾ ਜਿਹੜੇ ਹੋਰ ਪਰਚੇ, ਅਮ੍ਰਿਤਪਾਲ ਸਿੰਘ ਤੇ ਵੈਸੇ ਲਗਭਗ ਮੇਰੇ ਖਿਆਲ ਦੇ ਨਾਲ ਅੱਠ ਦਸ ਮਾਮਲੇ ਤੇ ਹੈਗੇ ਨੇ, ਜੇ ਆਪਾਂ ਭੁੱਲਦੇ ਨਾ ਹੋਈਏ।
ਜੀ। ਜੀ।
ਤਾਂ ਗੱਲ ਇਹ ਆ ਕਿ ਅਮ੍ਰਿਤਪਾਲ ਸਿੰਘ ਹੋਰਾਂ ਤੇ ਜਿਹੜਾ ਐਨ ਐਸ ਏ ਲੱਗਾ ਸੀਗਾ, ਇਹਦਾ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਕੋਈ ਬਹੁਤਾ ਕੁਝ ਵਟਿਆ ਨਹੀਂ ਸੀ ਜਾਣਾ। ਪਰ ਕਿਉਂਕਿ ਜਿਹੜਾ ਐਨ ਐਸ ਏ ਹੁਣ ਉੱਥੇ ਕਹਿ ਲਓ ਕਿ ਇੱਕ ਬਹਿਸ ਦਾ ਵਿਸ਼ਾ ਬਣੇਗਾ, ਉਹ ਬਣੇਗਾ ਇਸ ਪੱਖ ਤੋਂ ਜਿਹੜਾ ਗੁਰਪ੍ਰੀਤ ਸਿੰਘ ਹਰੀ ਨਾਂ ਦਾ ਮਾਮਲਾ ਬਣ ਗਿਆ ਵਿੱਚ, ਸਮਝ ਗਏ ਨਾ ਤੁਸੀਂ?
ਹੂੰ। ਜੀ।
ਹਾਂ, ਉਹਦੇ ਚ ਕਾਨੂੰਨੀ ਪੱਖ ਤੋਂ ਲੜਾਈ ਇਸ ਗਰਾਊਂਡ ਤੇ ਸ਼ਾਇਦ ਲੜੀ ਜਾਏਗੀ ਕਿ ਬਈ ਜੇਲ੍ਹ 'ਚ ਬੈਠਾ ਬੰਦਾ ਕਿਵੇਂ ਜ਼ਿੰਮੇਵਾਰ ਹੈ। ਬਸ ਇਹੀ ਹੁਣ ਦੇਖਣ ਵਾਲਾ ਸੂਤਰ, ਦੇਖਣ ਵਾਲਾ ਨੁਕਤਾ ਹੋਏਗਾ, ਕਿਹੜੀ ਧਿਰ ਇਹ ਇਹਨਾਂ ਦਲੀਲਾਂ 'ਚ, ਇਹਨਾਂ ਬਹਿਸਬਾਜ਼ੀਆਂ 'ਚ ਜਿੱਤਦੀ ਆ, ਦੇਖਣ ਦੀ ਜ਼ਰੂਰਤ ਹੋਏਗੀ। ਕਿਉਂਕਿ ਪੰਜਾਬ ਸਰਕਾਰ ਨੇ ਆਪਣਾ ਜਿਹੜਾ ਇਹ ਫੈਸਲਾ ਹੈ ਐਨ ਐਸ ਏ ਦਾ, ਮੇਰੇ ਖਿਆਲ ਦੇ ਨਾਲ ਇਸੇ ਗਰਾਊਂਡ ਤੇ ਹੀ ਉਹਨਾਂ ਨੇ ਜਾਇਜ਼ ਠਹਿਰਾਉਣ ਦਾ ਯਤਨ ਕਰਨਾ ਹੈ ਕਿ ਇਹਨਾਂ ਨੇ ਇਸੇ ਦਰਮਿਆਨ, ਯਾਨੀ ਹਿਰਾਸਤ ਦੇ ਦਰਮਿਆਨ, ਗੁਰਪ੍ਰੀਤ ਸਿੰਘ ਹਰੀਨੌ, ਜਿਹੜਾ ਕਿ ਇਹਨਾਂ ਦਾ ਸਾਬਕਾ ਸਾਥੀ ਸੀ, ਉਹਦਾ ਕਤਲ ਕਰਵਾਇਆ।
ਹੂੰ ਜੀ। ਸੋ ਅੱਗੇ ਜੇਕਰ ਚੱਲੀਏ ਤਾਂ ਉਧਰ ਰਵਨੀਤ ਬਿੱਟੂ ਹੁਣੀ ਇੱਕ ਵੀਡੀਓ ਪਾਉਂਦੇ ਨੇ ਜਿਸ ਦੇ ਵਿੱਚ ਪੀਯੂ ਨੂੰ ਲੈ ਕੇ ਉਹ ਵੱਡਾ ਬਿਆਨ ਦੇ ਰਹੇ ਨੇ। ਕੀ ਇਹ ਦਸ ਤਰੀਕ ਤੋਂ ਪਹਿਲਾਂ ਕਿਸੇ ਤਰੀਕੇ ਇਸ ਵੱਡੇ ਇਕੱਠ ਨੂੰ ਰੋਕਣ ਦੀ ਕੋਸ਼ਿਸ਼ ਹੈ? ਇਸ ਤੋਂ ਵੀ ਅੱਗੇ ਮੇਰਾ ਇੱਕ ਨਿੱਜੀ ਜਿਹਾ ਸਵਾਲ ਹੈ ਕਿ ਕੀ ਦਸ ਤਰੀਕ ਨੂੰ ਜਿਹੜੇ ਮਟਕਾ ਚੌਂਕ ਤੋਂ ਅੱਗੇ ਨਹੀਂ ਜਾਣ ਦਿੰਦੇ ਕਿਸੇ ਵੀ ਮੁਜ਼ਾਹਰਾਕਾਰੀ ਧਰਨਾਕਾਰੀਆਂ ਨੂੰ, ਉਹ ਚੰਡੀਗੜ੍ਹ ਦੇ ਵਿੱਚ ਪੀਯੂ ਦੇ ਅੰਦਰ ਤੱਕ ਪਹੁੰਚਣ ਦੇਣਗੇ ਆਮ ਲੋਕਾਂ ਨੂੰ ਧਰਨਾ ਦੇਣ ਦੇ ਲਈ?
ਨਹੀਂ, ਦੇਖੋ, ਲੋਕਲ ਸਟੂਡੈਂਟ ਧਿਰਾਂ ਤੇ ਲਾ ਸਕਦੀਆਂ ਨੇ ਮੇਰੇ ਖਿਆਲ ਦੇ ਨਾਲ, ਉਹ ਤਾਂ ਕਿਉਂਕਿ ਚੰਡੀਗੜ੍ਹ ਦੇ ਵਿੱਚ ਜਾਂ ਯੂਨੀਵਰਸਿਟੀ ਦੇ ਵਿੱਚ ਬੈਠੀਆਂ ਨੇ।
ਜੀ।
ਬਿਲਕੁਲ ਤੁਹਾਡਾ ਸਵਾਲ ਵਾਜਬ ਆ ਕਿ ਸ਼ਾਇਦ ਬਾਹਰੀਆਂ ਨੂੰ ਨਹੀਂ ਹੋ ਜਾਣ ਦੇਣਗੇ, ਉਹਨਾਂ ਦੇ ਪ੍ਰਬੰਧ ਇਸ ਤਰ੍ਹਾਂ ਦੇ ਬਣ ਜਾਂਦੇ ਆ ਕਿ ਉਹ ਐਂਟਰੀ ਪੁਆਇੰਟ ਰੋਕ ਦਿੰਦੇ ਆ।
ਜੀ।
ਤੇ ਇਦਾਂ ਹੀ ਜੇ ਆਪਾਂ ਦੇਖੀਏ, ਹਰਿਆਣੇ ਬੰਨੀਓਂ ਵੀ ਬਹੁਤ ਵਾਰੀ ਇਦਾਂ ਦੇ ਯਤਨ ਹੁੰਦੇ ਰਹਿੰਦੇ ਨੇ, ਤਾਂ ਉਹ ਹਰਿਆਣੇ ਵਾਲੇ ਯਤਨਾਂ ਨੂੰ ਵੀ ਅਸਫਲ ਕਰਦੇ ਆ।
ਹੂੰ ਜੀ।
ਚੰਡੀਗੜ੍ਹ ਪੁਲਿਸ ਦੀ ਇਹ ਖਾਸੀਅਤ ਹੈ, ਤੁਹਾਨੂੰ ਪਤਾ ਹੀ ਆ, ਆ ਜਿਹੜਾ ਬੰਦੀ ਸਿੰਘਾਂ ਦਾ ਮੋਰਚਾ ਸੀ, ਇਹਨਾਂ ਦੀ ਇੱਕ ਦੋ ਵਾਰੀ ਤੁਸੀਂ ਦੇਖੋ ਕਿ ਕਿੱਡੀ ਹਿੰਸਕ ਝੜਪ ਹੋਈ ਆ ਐਂਟਰੀ ਵਗੈਰਾ ਨੂੰ।
ਜੀ।
ਤਾਂ ਬਿਲਕੁਲ ਤੁਹਾਡਾ ਸਵਾਲ ਵਾਜਬ ਹੈ, ਪਰ ਮੇਰਾ ਜਵਾਬ ਇਹੀ ਹੈ ਕਿ ਮੇਰੇ ਖਿਆਲ ਦੇ ਨਾਲ ਐਸਾ ਸ਼ਾਇਦ ਨਹੀਂ ਹੋਣ ਦਿੱਤਾ ਜਾਏਗਾ, ਯਤਨ ਪੂਰਾ ਕਰਨਗੇ। ਰਹੀ ਗੱਲ ਰਵਨੀਤ ਬਿੱਟੂ ਹੋਰਾਂ ਦੀ, ਤਾਂ ਰਵਨੀਤ ਬਿੱਟੂ ਹੋਰਾਂ ਨੇ ਇੱਕ ਆਸ ਤਾਂ ਜ਼ਰੂਰ ਜਗਾਈ। ਜੇ ਮੰਨ ਲਓ ਜਿਵੇਂ ਇਹਨਾਂ ਨੇ ਕਿਹਾ ਕਿ ਅੱਜ ਜਾਂ ਭਲਕ ਦੇ ਵਿੱਚ ਇਹ ਕੰਮ ਹੋ ਜਾਊਗਾ, ਜੇ ਇਹ ਕੰਮ ਡਨ ਨਹੀਂ ਹੁੰਦਾ ਗੁਰਪ੍ਰੀਤ, ਤਾਂ ਇਹਦਾ ਮਤਲਬ ਤੁਸੀਂ ਬਿਲਕੁਲ ਸਹੀ ਹੋ।
ਜੀ।
ਫਿਰ ਮੈਂ ਤੁਹਾਨੂੰ ਜਿਵੇਂ ਤੁਸੀਂ ਕਿਹਾ ਨਾ ਰਿਵਾਈਜ਼ ਨਹੀਂ ਰਿਵਾਰਡ, ਤਾਂ ਮੈਂ ਤੁਹਾਨੂੰ ਰਿਵਾਰਡ ਦੇ ਸਕਦਾ ਜੇ ਕੋਲ ਹੋਵੋ ਤਾਂ।
ਹੂੰ, ਜੀ। ਹੂੰ।
ਫਿਰ ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ ਕਿ ਸ਼ਾਇਦ ਦਸ ਤਰੀਕ ਵਾਲੇ ਇਕੱਠ ਨੂੰ ਸ਼ੱਕੀ ਕਰਨ ਵਾਸਤੇ ਕਹਿ ਰਹੇ, ਪਰ ਜੇ ਉਸ ਤੋਂ ਪਹਿਲਾਂ ਹੋ ਜਾਂਦਾ ਤਾਂ ਫਿਰ ਸਾਨੂੰ ਇੱਕ ਗੱਲ ਤੇ ਮੰਨਣੀ ਪਊ ਕਿ ਰਵਨੀਤ ਬਿੱਟੂ ਨੂੰ ਅਸੀਂ ਹੁਣ ਸੀਰੀਅਸ ਲੈਣਾ ਸ਼ੁਰੂ ਕਰ ਦਈਏ,
ਹੂੰ, ਜੀ। ਹੂੰ, ਜੀ, ਉਹ ਤਾਂ ਵੀਡੀਓ 'ਚ ਵੀ ਆਖ ਰਹੇ ਨੇ ਵੀ ਭਾਈ ਮੈਨੂੰ ਐਵੇਂ ਨਹੀਂ ਭੇਜਿਆ, ਮੈਨੂੰ ਜਾਂ ਐਵੇਂ ਨਹੀਂ ਕੈਬਨਿਟ ਚ ਲਿਆ।
ਕਿਉਂਕਿ ਉਦਾਂ ਤਾਂ ਹਾਂ ਵੀ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ ਯਾਰ, ਤੁਸੀਂ ਥੋੜਾ ਜਿਹਾ ਮੈਨੂੰ ਗੰਭੀਰਤਾ ਨਾਲ ਲਓ।
<chuckles> ਐਵੇਂ ਨਹੀਂ ਪਾਇਆ। ਜੀ, ਜੀ।
ਤਾਂ ਬਿਲਕੁਲ ਅਸੀਂ ਰਵਨੀਤ ਬਿੱਟੂ ਨੂੰ ਫਿਰ ਗੰਭੀਰਤਾ ਨਾਲ ਵਾਕਿਆ, ਕਿਉਂਕਿ ਫਿਰ ਉਹ ਆਪਣੇ ਸ਼ਬਦਾਂ ਦੇ ਨਾਲ ਨਿਆਂ ਕਰ ਜਾਣਗੇ, ਫਿਰ ਉਹ ਆਪਣੀ ਕਹੀ ਗੱਲ ਤੇ ਕਹਿ ਲਓ ਕਿ ਬਈ ਪੁੱਗ ਜਾਣਗੇ।
ਜੀ।
ਤਾਂ ਜਦੋਂ ਬੰਦਾ ਕੋਈ ਕਹੀ ਗੱਲ ਤੇ ਪੁੱਗਦਾ ਹੈ ਨਾ ਗੁਰਪ੍ਰੀਤ ਜੀ, ਭਾਵੇਂ ਵਿਚਾਰਕ ਮਤਭੇਦ ਹੋਣ, ਦੁਸ਼ਮਣ ਦੀ ਵੀ ਆਪਾਂ ਸਲੋਤਾ ਕਰਦੇ ਹਾਂ ਕਿ ਯਾਰ ਜੋ ਮਰਜ਼ੀ ਹੈ, ਸਾਲਾ ਹੈ ਤਾਂ ਜ਼ਬਾਨ ਦਾ ਪੱਕਾ, ਜ਼ਬਾਨ ਦਾ ਪੱਕਾ ਆਪਾਂ ਕਹਿੰਦੇ ਆ ਨਾ, ਜੋ ਮਰਜ਼ੀ ਹੋਵੇ।
ਜੀ। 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 ਜੀ।
ਤਾਂ ਮੇਰੇ ਕਹਿਣ ਦਾ ਮਤਲਬ ਹੈ ਕਿ ਰਵਨੀਤ ਬਿੱਟੂ ਹੋਰਾਂ ਦੀ ਜਿਹੜੀ ਛਵੀ ਬਣੀ ਆ ਉਹ ਬਿਲਕੁਲ, ਵੈਸੇ ਤੇ ਤੁਸੀਂ ਦੇਖੋ ਕਿ ਪਾਵਰ ਤੇ ਉਹਨਾਂ ਦੇ ਕੋਲ ਹੈ, ਐਸੀ ਗੱਲ ਨਹੀਂ ਹੈ, ਉਹਨਾਂ ਦੀ ਪੂਰੀ ਪੁੱਛ ਪ੍ਰਤੀਤ ਹੈ, ਉਹਨਾਂ ਦੀ ਮਤਲਬ ਕਿ ਮੰਤਰਾਲਿਆਂ 'ਚ ਜਾਂ ਪ੍ਰਧਾਨ ਮੰਤਰੀ ਦੇ ਆਫਿਸ ਤੱਕ ਪੂਰੀ ਪੁੱਛਗਿੱਛ ਹੈ, ਪੂਰੀ ਪੁੱਛਗਿੱਛ ਹੈ, ਇਸ ਗੱਲ ਦਾ ਯਕੀਨ ਕਰਿਓ।
ਜੀ।
ਪਰ ਗੱਲ ਇਹ ਆ ਕਿ ਜੋ ਕਹਿ ਰਹੇ ਨੇ ਜੇ ਉਹਦੇ ਤੇ ਅਮਲ ਹੋ ਜਾਂਦਾ, ਫੁੱਲ ਚੜ੍ਹ ਜਾਂਦੇ ਆ, ਤਾਂ ਫਿਰ ਪੰਜਾਬ ਦੇ ਲੋਕ ਵੀ ਰਵਨੀਤ ਬਿੱਟੂ ਨੂੰ ਸੀਰੀਅਸਲੀ ਲੈਣਾ ਸ਼ੁਰੂ ਕਰਨਗੇ ਕਿ ਹਾਂ ਰਵਨੀਤ ਬਿੱਟੂ ਹੋਰਾਂ ਦੀ ਪਹੁੰਚ ਹੈਗੀ ਆ ਯਾਰ।
ਜੀ।
ਕਿਉਂਕਿ ਦੇਖੋ ਜੰਗਲ 'ਚ ਮੋਰ ਨੱਚਿਆ ਕਿਹਨੇ ਦੇਖਿਆ ਹੁੰਦਾ? ਜਦੋਂ ਤੁਸੀਂ ਇਸ ਤਰ੍ਹਾਂ ਤਲੀ ਤੇ ਸਰੋਂ ਜਮਾਓਗੇ ਤਾਂ ਆ ਤੁਹਾਨੂੰ ਪਤਾ ਹੀ ਆ ਜਿਹੜੇ ਪਖੰਡੀ ਪਖੁੰਡੀ ਹੁੰਦੇ ਆ, ਇੱਕ ਦੋ ਇਦਾਂ ਹੀ, ਜਿਵੇਂ ਮਤਲਬ ਕਿ ਸਾਡੇ ਨਾਲ ਵੀ ਇੱਕ ਜੇਲ੍ਹ 'ਚ ਹੁੰਦਾ ਸੀ, ਉਹ ਉਹ ਦੱਸਦਾ ਹੁੰਦਾ ਸੀ ਕੈਮੀਕਲ ਦਾ ਪਤਾ ਨਹੀਂ ਕੀ ਨਾਂ, ਉਹ ਕਹਿੰਦਾ ਅਸੀਂ ਲਾ ਕੇ ਬਾਂਹ ਤੇ ਆ ਉਬਲਦੇ ਤੇਲ 'ਚ ਮਤਲਬ ਕਿ ਬਾਂਹ ਤੁੰਨ ਦੇਣੀ ਤੇ ਬਸ ਬੀਬੀਆਂ ਨੇ ਉਦੋਂ ਮਤਲਬ ਕਿ ਆਪ ਹੀ ਤੁਹਾਨੂੰ ਪਤਾ ਬੱਲੇ ਬੱਲੇ ਕਰਦੇ ਨਹੀਂ ਵੀ ਵਾਹ ਬਈ ਵਾਹ ਬਈ ਵਾਹ।
ਹੂੰ, ਜੀ। ਜੀ।
ਤੇ ਉਹ ਉਹਨਾਂ ਨੇ ਪਤਾ ਹੀ ਨਹੀਂ ਕਿੰਨੀਆਂ ਕੁ ਸਟੇਟਾਂ 'ਚ ਠੱਗੀਆਂ ਮਾਰੀਆਂ ਸੀ, ਲੈ ਜਾਂਦੇ ਸਨ ਸਾਰਾ ਕੁਝ ਲੋਕ।
ਜੀ।
ਤਾਂ ਗੱਲ ਇਹ ਆ ਕਿ ਵੀ ਕੁਝ ਨਾ ਕੁਝ ਤੇ ਕਰਨਾ ਪੈਂਦਾ ਨਾ, ਫਿਰ ਤਲੀ ਤੇ ਸਰੋਂ ਜਮਾ ਕੇ ਤਾਂ ਦਿਖਾਉਣੀ ਪੈਂਦੀ ਹੈ ਨਾ ਝੂਠੀ ਸੱਚੀ।
ਹੂੰ।
ਤਾਂ ਖੈਰ ਰਵਨੀਤ ਬਿੱਟੂ ਹੋਰਾਂ ਦੀ ਗੱਲ ਤੇ ਆਪਾਂ ਬਿਲਕੁਲ ਕਾਂਟੀ ਨਾ ਮਾਰੀਏ ਤੇ ਬਿਹਤਰ ਹੈ। ਆਪਾਂ ਇੰਤਜ਼ਾਰ ਕਰਦੇ ਹਾਂ ਗੁਰਪ੍ਰੀਤ ਜੀ ਕਿ ਕੀ ਵਾਕਿਆ ਉਹਨਾਂ ਨੂੰ ਸੀਰੀਅਸ ਲੈਣਾ ਸ਼ੁਰੂ ਕੀਤਾ ਜਾਵੇ ਕਿ ਜਾਂ ਫਿਰ ਇਦਾਂ ਹੀ ਆ ਕਿ ਅਸੀਂ ਕਹੀਏ ਕਿ ਨਹੀਂ ਨਹੀਂ ਇਹ ਬਿਆਨ ਰਵਨੀਤ ਬਿੱਟੂ ਦਾ, ਜਿਵੇਂ ਅੱਜ ਕੱਲ ਅਕਸਰ ਕਹਿ ਦਿੱਤਾ ਜਾਂਦਾ ਕਿ ਭਗਵੰਤ ਮਾਨ ਹੋਰਾਂ ਦੇ ਬਿਆਨ ਨੂੰ ਹੁਣ ਸੀਰੀਅਸ ਨਾ ਲਿਆ।
ਹੂੰ ਜੀ। ਅੱਗੇ ਜੇਕਰ ਗੱਲ ਕਰੀਏ, ਉਧਰ ਹਰਮੀਤ ਪਠਾਣ ਮਾਜਰਾ ਹੁਣਾਂ ਦੇ ਖਿਲਾਫ ਐਲ ਓ ਸੀ ਜਾਰੀ ਹੋਈ ਹੈ ਜੀ।
ਕਾਹਦੀ ਐਲਓਸੀ? ਦੇਖੋ, ਗੱਲ ਇਹ ਆ ਕਿ ਇਹਨਾਂ ਦੀ ਪਤਾ ਨਹੀਂ ਐਲਓਸੀ, ਐਲਓਸੀ ਮੈਨੂੰ ਲੱਗਦਾ ਕਿ ਇਹ ਆ ਕਿ ਲੇਟ ਹੋ ਗਈ ਸੀ। ਐਲਓਸੀ ਦਾ ਮਤਲਬ ਹੀ ਇਹ ਬਣ ਗਿਆ, ਲੇਟ ਹੋ ਗਈ ਸੀ।
ਹੂੰ। ਜੀ।
ਹੁਣ ਇਹ ਤੇ ਇਦਾਂ ਦੀ ਆ ਕਿ ਬਈ ਹਰਮੀਤ ਤੇ ਉਹਦਾ ਮੁੰਡਾ ਕੰਟਰੀ ਆਊਟ ਕਰ ਚੁੱਕੇ ਨੇ।
ਜੀ।
ਮੈਂ ਰਿਪੀਟ ਕਰਦਾ ਔਰ ਬੜੀ ਜ਼ਿੰਮੇਵਾਰੀ ਨਾਲ ਰਿਪੀਟ ਕਰਦਾ, ਔਰ ਕਿਉਂ ਕਰਦਾ, ਕਦ ਤੋਂ ਕਰਦਾ, ਦੱਸਣ ਦੀ ਜ਼ਰੂਰਤ ਨਹੀਂ। ਮੈਂ ਬਹੁਤ ਵਾਰੀ on record, on mic, on camera ਕਹਿ ਚੁੱਕਾ, ਹਰਮੀਤ ਪਠਾਨ ਮਾਜਰਾ ਇਸ ਮੁਲਕ ਦੇ ਵਿੱਚ ਨਹੀਂ ਹੈ ਸਾਹਿਬ।
ਜੀ।
ਠੀਕ ਹੈ ਜੀ। ਨਾ ਉਸ ਦਾ ਸਪੁੱਤਰ ਜਿਸ ਨੂੰ ਇਹਨਾਂ ਨੇ ਨਜਾਇਜ਼ ਫਸਾਇਆ, ਬਿਲਕੁਲ ਨਜਾਇਜ਼, ਨਾ ਹੀ ਉਹ ਨਿਕਲ ਗਿਆ ਜੀ।
ਜੀ।
ਤੋ ਇਸ ਕਰਕੇ ਹੁਣ ਐਲਓਸੀ ਜੋ ਜਿਵੇਂ ਜਗਮਨ ਸਮਰਾ ਦੇ ਮਾਮਲੇ 'ਚ ਤੁਸੀਂ ਦੇਖੋ, ਉਹ ਭੱਜਿਆ ਹੈ ਹਿਰਾਸਤ ਚ ਅੱਜ ਤੋਂ ਚਾਰ ਸਾਲ ਪਹਿਲਾਂ, ਕਹਿੰਦੇ ਜੀ ਹੁਣ ਐਲਓਸੀ ਜਾਰੀ ਕਰ ਲਓ, ਐਲਓਸੀ ਜਾਰੀ।
ਜੀ।
ਉਹ ਤੇ ਕ੍ਰਿਪਟੋ ਕਰੰਸੀ ਦੇ ਨਾਮ ਤੇ ਪਤਾ ਨਹੀਂ ਹੁਣ ਉਹਦੇ ਤੇ ਪਰਚਾ ਕਰੀ ਜਾਂਦੇ ਕਿ ਉਹ ਹਵਾਲਾ ਰਾਹੀਂ ਪੈਸਾ ਲੈ ਗਿਆ ਕੱਢ ਕੇ, ਉਹ ਤਾਂ ਆਨਲਾਈਨ ਕਰ ਗਿਆ ਸਾਰਾ ਕੁਝ।
ਜੀ। ਜੀ।
ਰਾਜਜੀਤ ਦੇ ਮਾਮਲੇ ਦੇ ਵਿੱਚ ਅੱਜ ਤੱਕ ਰਾਜਜੀਤ ਲੱਭਿਆ, ਤੁਸੀਂ ਮੈਨੂੰ ਦੱਸੋ?
ਹੂੰ ਜੀ ਨਹੀਂ।
ਐਲਓਸੀ ਐਲਓਸੀ ਤਾਂ ਉਹਦੀ ਵੀ ਹੋਣੀ ਚਾਹੀਦੀ ਸੀ ਕਿ ਸੋ ਇਹ ਐਲਓਸੀ ਵਗੈਰਾ ਜਿਹੜੀ ਹੈ ਨਾ, ਫਾਰਮੈਲਿਟੀ ਹੈ ਕਿ ਕਦੋਂ ਬੰਦਾ ਆਏਗਾ, ਕਦੋਂ ਬੰਦਾ ਇੱਥੋਂ ਉਤਰੇਗਾ, ਫਿਰ ਉਹਨੂੰ ਫੜਾਂਗੇ ਵਗੈਰਾ। ਇਹ ਗੱਲਾਂ ਐਵੇਂ ਹੁੰਦੀਆਂ ਨੇ ਵਾਹਿਯਾਤ। ਫਿਲਹਾਲ ਜਿੰਨੀ ਕੁ ਮੈਨੂੰ ਜਾਣਕਾਰੀ ਆ, ਹਰਮੀਤ ਪਠਾਨ ਮਾਜਰਾ ਇਸ ਮੁਲਕ ਦੇ ਵਿੱਚ ਹੈ ਨਹੀਂ ਗੇ, ਤੇ ਉਹਨਾਂ ਨੇ ਫੈਸਲਾ ਕੀਤਾ ਕਿ ਬਾਹਰ ਬੈਠ ਕੇ ਇੱਕ ਕਾਨੂੰਨੀ ਲੜਾਈ ਲੜੀ ਜਾਊਗੀ, ਤੇ ਜਦੋਂ ਉਸ ਕਾਨੂੰਨੀ ਲੜਾਈ ਦਾ ਨਿਬੇੜਾ ਹੋ ਗਿਆ ਫਿਰ ਵੇਖਾਂਗੇ। ਤੇ ਮੈਂ ਤੁਹਾਨੂੰ ਇੱਕ ਗੱਲ ਸ਼ੁਰੂ ਤੋਂ ਕਹਿੰਦਾ ਸੀਗਾ ਕਿ ਉਹ ਬੰਦੇ ਬਾਰੇ ਜਿੰਨਾ ਕੁ ਮੈਂ ਜਾਣਦਾ, ਉਹ ਇਹਨਾਂ ਨੂੰ ਛੇਤੀ ਡਾਹ ਨਹੀਂ ਦੇਵੇਗਾ। ਤੇ ਗੱਲ ਵੇਖ ਲਓ ਸੱਚੀ ਹੋ ਗਈ ਕਿ ਸਾਰੀ ਏਜੀਟੀਐਫ ਇਹਨਾਂ ਨੇ ਮਗਰ ਲਾ ਦਿੱਤੀ ਸੀ ਕਿ ਤੁਹਾਨੂੰ ਪਤਾ ਹੈ ਨਾ, ਚੋਟੀ ਦੇ ਅਫਸਰ, ਪਰ ਉਹ ਬੰਦਾ ਹੱਥ ਨਹੀਂ ਆਇਆ।
ਜੀ ਜੀ।
ਹੱਥ ਨਹੀਂ ਕਿਸੇ ਦੇ ਆਉਂਦਾ ਤੇਰਾ ਉੱਡਣਾ ਸੱਪ।
ਜੀ। ਸੋ ਅਗਲੀ ਜੇਕਰ ਗੱਲ ਕਰੀਏ ਤਾਂ ਉਧਰ ਸੁਪਰੀਮ ਕੋਰਟ ਨੇ ਕੁੱਤਿਆਂ ਤੇ ਫੈਸਲਾ ਦਿੱਤਾ ਤੇ ਇੱਕ ਬੀਬੀ ਦੇਖ ਰਿਹਾ ਸੀ ਮੈਂ, ਬੜਾ ਰੋ ਰਹੀ ਸੀ, ਸ਼ਾਇਦ ਐਡਵੋਕੇਟ ਦੱਸਦੇ ਨੇ।
ਹਾਂਜੀ, ਇਹ ਤਾਂ ਪ੍ਰੇਮ ਤਾਂ ਹੈ ਜਾਨਵਰਾਂ ਦੇ ਨਾਲ ਬਹੁਤ। ਮੈਂ ਮੇਰਾ ਇੱਕ ਦੋਸਤ ਹੈ ਗੁਰਪ੍ਰੀਤ, ਕਿ ਜੇ ਉਹਦੇ ਸਾਹਮਣੇ ਕੋਈ ਇਦਾਂ ਉਦਾਂ ਦੀ ਗੱਲ ਕਰ ਲਈਏ ਤੇ ਉਹ ਵਾਕਿਆ ਤਾਂ ਸਾਨੂੰ ਡਾਂਟ ਦਿੰਦਾ ਹੈ। ਮਤਲਬ ਕਿ ਉਹਨੇ ਪ੍ਰੋਫੈਸ਼ਨ ਵੀ ਇਹੋ ਚੁਣਿਆ, ਸੇਵਾ ਵੀ ਉਹ ਹੀ ਕਰਦਾ ਹੈ, ਮਤਲਬ ਕਿ ਗਾਂਹ ਬੱਚੇ ਵੀ ਉਹਦੇ, ਘਰ ਦਾ ਸਾਰਾ ਮਾਹੌਲ ਹੀ ਘੋੜੇ ਜੀ, ਕੁੱਤੇ ਜੀ, ਫਲਾਂ ਢਮਕਾ ਕਿਆ ਕਿਆ।
ਜੀ।
ਚਲੋ ਪ੍ਰੇਮ ਹੁੰਦਾ, ਅਸੀਂ ਉਹਨਾਂ ਚੀਜ਼ਾਂ ਦਾ ਮਜ਼ਾਕ ਨਹੀਂ ਉਡਾ ਸਕਦੇ। ਹਰੇਕ ਬੰਦੇ ਨੂੰ ਹੱਕ ਹੈ ਪ੍ਰੇਮ ਕਰਨ ਦਾ, ਪ੍ਰੇਮ ਜਤਾਉਣ ਦਾ। ਤਾਂ ਗੱਲ ਇਹ ਹੈ ਕਿ ਸੁਪਰੀਮ ਕੋਰਟ ਨੇ ਅਵਾਰਾ ਕੁੱਤਿਆਂ ਨੂੰ ਸਕੂਲ, ਕਾਲਜ, ਹਸਪਤਾਲ, ਬੱਸ ਸਟੈਂਡ ਤੋਂ ਦੂਰ ਰੱਖਣ ਦਾ ਹੁਕਮ ਦਿੱਤਾ ਹੈ।
ਕੋਰਟ ਨੇ ਅੱਜ ਕਿਹਾ ਕਿ ਸਕੂਲ, ਕਾਲਜਾਂ ਅਤੇ ਹਸਪਤਾਲਾਂ ਨੂੰ ਵਾੜ ਲਾਈ ਜਾਵੇ ਤਾਂ ਕਿ ਕੁੱਤੇ ਇੱਥੇ ਪਹੁੰਚ ਨਾ ਸਕਣ।
ਹੂੰ।
ਕੋਰਟ ਨੇ ਕਿਹਾ ਕਿ ਫੜੇ ਗਏ ਅਵਾਰਾ ਕੁੱਤਿਆਂ ਨੂੰ ਉਸੇ ਜਗ੍ਹਾ ਤੇ ਵਾਪਸ ਨਹੀਂ ਛੱਡਿਆ ਜਾਏਗਾ ਜਿੱਥੋਂ ਉਹਨਾਂ ਨੂੰ ਚੁੱਕਿਆ ਜਾਊਗਾ, ਉਹਨਾਂ ਨੂੰ ਸ਼ੈਲਟਰ ਹੋਮ ਦੇ ਵਿੱਚ ਰੱਖਿਆ ਜਾਊਗਾ। ਕੋਰਟ ਨੇ ਸਾਰੇ ਨੈਸ਼ਨਲ ਅਤੇ ਸਟੇਟ ਹਾਈਵੇ ਤੋਂ ਆਵਾਰਾ ਪਸ਼ੂ ਹਟਾਉਣ ਦਾ ਵੀ ਹੁਕਮ ਦਿੱਤਾ ਹੈ। ਦੋਵੇਂ ਚੀਜ਼ਾਂ ਤੇ ਵੱਡਾ ਹੁਕਮ ਹੈ। ਸਾਰੇ ਰਾਜਾਂ ਦੇ ਚੀਫ ਸੈਕਟਰੀ ਇਹਨਾਂ ਹੁਕਮਾਂ ਦੀ ਪਾਲਣਾ ਕਰਨਗੇ, ਐਸਾ ਪੂਰਾ ਠੋਕ ਕੇ ਕਹਿ ਦਿੱਤਾ, ਕਿਉਂਕਿ ਪਿੱਛੇ ਜੇ ਇਹਨਾਂ ਨੇ ਹਲਫਨਾਮਾ ਦੇਣ ਦੇ ਵਿੱਚ ਕੁਤਾਹੀ ਕੀਤੀ ਸੀ ਤਾਂ ਸਾਰੇ ਹੀ ਤਲਬ ਕਰ ਲਏ ਗਏ ਸਨ।
ਜੀ।
ਤਾਂ ਚਲੋ ਸੁਪਰੀਮ ਕੋਰਟ ਨੇ ਇੱਕ ਭੂਮਿਕਾ ਤੇ ਅਦਾ ਕਰ ਦਿੱਤੀ ਹੈ।
ਹੂੰ।
ਦੇਖੋ, ਕੁੱਤਿਆਂ ਦੇ ਵਾਸਤੇ ਸ਼ੈਲਟਰ ਹੋਮ ਬਣਾਓ, ਉੱਥੇ ਰੱਖੋ, ਅਵਾਰਾ ਪਸ਼ੂ ਹਟਾਓ। ਹੁਣ ਗੱਲ ਤੇ ਪਾਲਣ ਦੀ ਆ ਨਾ ਕਿ ਇਸ ਹੁਕਮ ਦਾ ਪਾਲਣ ਹੋਵੇਗਾ ਕਿ ਨਹੀਂ। ਆਪਣੇ ਇੱਥੇ ਕੌਸੈਸ ਕਿੰਨਾ ਰੌਲਾ ਪਿਆ, ਮੈਂ ਤੁਹਾਨੂੰ ਸ਼ਾਇਦ ਡਾਟਾ ਵੀ ਕੱਢ ਕੇ ਦੱਸਦਾ ਰਿਹਾ ਕਿ ਐਵਰੇਜ ਸੌ ਕਰੋੜ ਰੁਪਈਆ ਜਿਹੜਾ ਬਣ ਜਾਂਦਾ ਹੈ ਜੀ, ਉਹ ਕਿੱਧਰ ਜਾਂਦਾ ਹੈ,
ਜੀ। ਜੀ।
ਉਹਦੇ ਪ੍ਰਬੰਧ ਕਿਉਂ ਨਹੀਂ ਹੁੰਦੇ? ਬੜੇ ਸਵਾਲ ਨੇ, ਬੜੇ ਸਵਾਲ ਨੇ। ਤਾਂ ਖੈਰ ਦੇਖਦੇ ਹਾਂ ਕਿ ਕੀ ਕੋਈ ਮੈਕੈਨਿਜ਼ਮ ਬਣੇਗਾ, ਕੀ ਕੋਈ ਸਾਰੇ ਸਟੇਟਾਂ ਦੇ ਵਿੱਚ ਇਸ ਤਰ੍ਹਾਂ ਹੁਕਮ ਦੇ ਪਾਲਣ ਯਕੀਨੀ ਬਣਾਏ ਜਾਣਗੇ। ਸਾਰਾ ਕੁਝ ਵੇਖਣ ਯੋਗ ਹੋਏਗਾ, ਕਿਉਂਕਿ ਸਮੱਸਿਆ ਬਹੁਤ ਵੱਡੀ ਹੈ ਨਾ, ਭਿਆਨਕ ਸਮੱਸਿਆ ਹੈ।
ਜੀ। ਸੋ ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਇੱਥੇ ਹੀ ਸਮਾਪਤ ਹੁੰਦਾ। ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ।